ਜਦੋਂ ਸੁਣਿਆ ਸੀ ਕਿ ਇੱਥੇ ਚੋਰੀਆਂ ਹੋ ਰਹੀਆਂ ਨੇ, ਇਹ ਗੱਲ ਠੀਕ ਹੈ?
ਹੂੰ ਬਿਲਕੁਲ ਠੀਕ ਹੈ ਜੀ।
ਕਦੋਂ ਤੋਂ ਹੋ ਰਹੀਆਂ ਨੇ?
ਸਾਡੇ ਕੋਲ ਤਾਂ ਸਾਰੇ ਰਿਕਾਰਡ ਔਨ ਰਿਕਾਰਡ ਹੈ ਸਭ ਕੁਝ। ਸਾਡੇ ਕੋਲ ਉਹਨਾਂ ਦੀ ਫੋਟੋਗ੍ਰਾਫਸ ਹੈ।
ਹੂੰ
ਅਸੀਂ ਉਹਨਾਂ ਨੂੰ ਛੱਡ ਦਈਦਾ ਵੀ ਸਾਡਾ ਤਾਂ ਰੌਕਟ ਖਰਾਬ ਹੋ ਜਾਏਗਾ, ਪੰਜਾਬੀ ਬੰਦੇ ਹੈ, ਤੇ ਉਹਨਾਂ ਕੋਲ ਫਾਰਮ ਭਰਵਾਈਦਾ, ਉਹਨਾਂ ਦੇ I D card ਦੇਖੀਦੇ, ਸਭ ਕੁਝ ਕਰੀਦਾ।
ਹੂੰ ਓਕੇ।
ਤੇ ਉਹ ਕੋਈ ਤਾਂ ਵਿਚਾਰੇ ਰੋਣ ਹੀ ਲੱਗ ਜਾਂਦੇ ਜੀ, ਸਾਡੇ ਕੋਲ ਰੋਟੀ ਨਹੀਂ। ਅਸੀਂ ਕਹਿੰਦੇ ਆ ਕੇ ਮੰਗ ਲਓ, ਅਸੀਂ ਦੇਣ ਨੂੰ ਤਿਆਰ ਹਾਂ, ਸਾਡੇ ਕੋਲ ਦਾਲ ਫੁਲਕੇ ਨਾਲ ਕੀ ਫਰਕ ਪੈਣਾ।
ਹੂੰ ਹੂੰ ਹੂੰ
ਇੰਨੇ ਗੁਰਦੁਆਰੇ ਚੱਲ ਰਹੇ ਆ, ਸਭ ਕੁਝ ਚੱਲ ਰਿਹਾ, ਉਸ ਦੇ ਬਾਵਜੂਦ ਤੁਸੀਂ ਗਲਤ ਹਰਕਤਾਂ ਕਰ ਰਹੇ ਹੋ।
ਹਰ ਕਮਿਊਨਿਟੀ ਇਹਦੇ ਵਿੱਚ ਸ਼ਾਮਲ ਹੈ?
ਆਪਣੀ ਕਮਿਊਨਿਟੀ ਤਾਂ ਇੱਥੇ ਹੈ ਹੀ ਜ਼ਿਆਦਾ, ਤਾਂ ਫਿਰ ਆਪਣੇ ਬੰਦੇ ਜ਼ਿਆਦਾ ਜ਼ਿਆਦਾ, ਕਿਸੇ ਨੂੰ ਹੱਥ ਨਹੀਂ ਲਾ ਸਕਦੇ, ਕਿਸੇ ਨੂੰ ਕੁਝ ਕਹਿ ਨਹੀਂ ਸਕਦੇ।
ਅੱਛਾ, ਲੇਡੀਜ਼ ਜ਼ਿਆਦਾ ਨੇ।
ਤੇ ਲੇਡੀ ਜ਼ਿਆਦਾ ਆ ਗਿਆ, ਕਾਨੂੰਨ ਦੇ ਹਿਸਾਬ ਨਾਲ ਹੀ ਚੱਲਣਾ ਫਿਰ। ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਇੱਥੇ, ਤੁਸੀਂ ਮੰਨੋਗੇ ਨਹੀਂ, ਵੀ ਦੋ ਜਣੇ ਆਏ, ਇੱਕ ਬੰਦਾ ਤਾਂ ਕਾਰ ਸਟਾਰਟ ਕਰਕੇ ਬਾਹਰ ਖੜਾ, ਦੂਜੇ ਗੇਟ ਤੋਂ ਉਹਨੇ ਲੈ ਕੇ ਭੱਜਣਾ, ਕਾਰ ਲੈ ਕੇ ਭੱਜ ਜਾਣਾ।
ਹੂੰ ਪਤਾ ਕਿੱਦਾਂ ਲਗਾਉਂਦੇ ਹੋ ਕਿ ਇਹ ਇਨਸਾਨ ਨੇ ਚੋਰੀ ਕੀਤੀ ਹੈ?
ਬੈਗ ਦੇ ਵਿੱਚ ਸਮਾਨ ਪਾਉਂਦੇ ਹੋਏ ਜਾਂ ਕੁਛ ਵੀ ਸ਼ੋਪਿੰਗ ਬੈਗਸ ਦੇ ਅੰਦਰ ਸਮਾਨ ਪਾ ਕੇ ਵਿਦਆਊਟ ਪੇ ਕਰਦੇ ਜਾਂਦੇ, ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਚੋਰੀ ਕਰਕੇ ਚੱਲਾ ਤਾਂ ਰੋਕ ਲੈਂਦੇ।
ਹੂੰ
ਭੁੱਲ ਗਏ ਸੀ ਅਸੀਂ ਦੇਖਣਾ, ਸਾਨੂੰ ਯਾਦ ਨਹੀਂ ਰਿਹਾ ਪੇ, ਕਿਉਂਕਿ ਸੈਲਫ ਚੈੱਕਆਊਟ ਹੁੰਦਾ, ਉੱਥੇ ਕੋਸ਼ਿਸ਼ ਕਰਦੇ ਕਿ ਉਹ ਨਾਲ ਲੈ ਜਾਈਏ ਸਮਾਨ ਵਿਦਆਊਟ ਪੇ ਕਰੇ, ਅਤੇ ਇੱਕੋ ਹੀ ਬਹਾਨਾ ਹੁੰਦਾ ਉਹਨਾਂ ਕੋਲ ਕਿ ਸਾਡੇ ਚਲੋ ਜੇ ਕੋਈ ਮੰਨ ਵੀ ਜਾਂਦੇ, ਪਰ ਉਹ ਕਹਿੰਦੇ ਸਾਨੂੰ ਮਾਫ ਮਾਫੀ ਦੇ ਦਿਓ, ਸਾਨੂੰ ਮਾਫ ਕਰ ਦਿਓ, ਗਲਤ ਹੋ ਗਿਆ।
ਹੂੰ ਹੂੰ ਕਾਰਨ ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਕਿਉਂ ਵੱਧ ਰਹੀਆਂ ਨੇ, ਉਹ ਵੀ ਇਸ ਤਰ੍ਹਾਂ ਦੇ ਮੁਲਕਾਂ ਦੇ ਵਿੱਚ, ਬਾਹਰਲੇ ਮੁਲਕਾਂ 'ਚ ਜਿੱਥੇ ਆਉਣ ਦਾ ਸੁਪਨਾ ਸੀ?
ਇਹੀ ਸਭ ਹੁੰਦਾ ਇਹਨਾਂ ਨਾਲ। ਹਾਂ, ਪਹਿਲਾ ਕਾਰਨ ਮੈਂ ਜੋ ਮੰਨਦਾ ਹੋ ਗਈ ਆ ਅਨਇੰਪਲੋਇਮੈਂਟ, ਬੇਰੁਜ਼ਗਾਰੀ, ਜੋ ਇੱਥੇ ਵੱਧ ਰਹੀ ਹੈ ਕਾਫੀ ਟਾਈਮ ਤੋਂ।
ਹੂੰ ਹੂੰ
ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਵੱਡਿਆਂ ਨੂੰ ਕੰਮ ਨਹੀਂ ਮਿਲ ਰਿਹਾ, ਸਾਰੇ ਇੱਥੇ ਬਹੁਤ ਔਖਾ ਹੋਇਆ ਪਿਆ ਲੋਕਾਂ ਦਾ। ਉਹ ਇਸ ਚੋਰੀ ਨੂੰ ਹਾਲੇ ਚੋਰੀ ਸਮਝਦੇ ਹੀ ਨਹੀਂ ਪਏ, ਉਹ ਚਲਾਕੀਆਂ ਸਮਝ ਰਹੇ ਆ ਕਿ ਅਸੀਂ ਚਾਰ ਚੀਜ਼ਾਂ ਤਾਂ ਲੈ ਆਏ ਅਤੇ ਦੋ ਪੇ ਕਰ ਆਏ।
ਹੂੰ
ਉਹ ਇਹਨੂੰ ਚੋਰੀ ਸਮਝ ਨਹੀਂ ਰਹੇ।
ਹੂੰ ਹੂੰ
ਜਦੋਂ ਇਹਨੂੰ ਚੋਰੀ ਨੂੰ ਸਮਝਣਗੇ, ਫਿਰ ਇਹ ਕੰਮ ਰੋਕਣਗੇ, ਬੰਦ ਹੋਣਗੇ।
ਹੂੰ
ਦੋ ਕੁ ਵਾਰੀ ਤਾਂ ਜੀ ਅਸੀਂ ਆਪਦੇ ਸਾਹਮਣੇ ਦੇਖਿਆ ਇੱਥੇ ਹੀ, ਤੇ ਬਾਕੀ ਭਾਈ ਸਾਹਿਬ ਜਦੋਂ ਫੜਦੇ ਸਾਨੂੰ ਦੱਸ ਦਿੰਦੇ ਆ ਕਿ ਵੀ ਆਹ ਫੜੇ ਗਏ।
ਹੂੰ
ਕਿੱਥੇ ਤਾਂ ਸਿੱਖ ਨੂੰ ਕਿੰਨਾ ਵਧੀਆ ਕਹਿੰਦੇ ਸੀ ਵੀ ਵਧੀਆ ਇਹ ਬੰਦੇ ਇਮਾਨਦਾਰ ਆ, ਕਿੱਥੇ ਹੁਣ ਸਾਡਾ ਜਿਹੜਾ ਅੱਜ ਦਾ ਮਾਹੌਲ ਬਣਿਆ ਵਾ ਉਹ ਇਹੋ ਜਿਹਾ ਬਣ ਗਿਆ ਵੀ ਸਾਡੀ ਸਾਰੀ ਕਮਿਊਨਿਟੀ ਜਾਂ ਤਾਂ ਉਹਨਾਂ ਨੂੰ ਸ਼ਰਮ ਨਹੀਂ ਜਾਂ ਦਿਮਾਗ ਘੱਟ ਆ।
ਹੂੰ
ਇਸ ਕਰਕੇ ਆਪਾਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ, ਵੈਸੇ ਮਾੜੀ ਗੱਲ ਆ, ਉਹਨਾਂ ਨੂੰ ਚਾਹੀਦਾ ਨਹੀਂ।
ਕੰਮ ਨਾ ਮਿਲਣਾ ਜਾਂ ਮਹਿੰਗਾਈ ਵੱਧ ਜਾਣਾ ਜਾਂ ਫਿਰ ਪਰੇਸ਼ਾਨੀ ਇੱਕ ਬੰਦੇ ਨੂੰ ਚੋਰ ਬਣਾ ਦਿੰਦੀ ਹੈ।
ਸਾਡੇ ਸਿੱਖਾਂ ਨੂੰ ਸਾਡੇ ਗੁਰੂਆਂ ਤਾਂ ਹੀ ਜਾਂਦੀ ਇਹ ਗੱਲ, ਸਾਡੇ ਤਾਂ ਇਕੱਲਿਆਂ ਤਾਂ ਹੀ ਨਹੀਂ ਰਹਿੰਦੀ ਵੀ ਸਿੱਖ ਆਹ ਕੰਮ ਕਰਦੇ ਆ।
ਹੂੰ ਜਦੋਂ ਬਾਹਰਲੇ ਮੁਲਕਾਂ ਦਾ ਰੁਖ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਦੋਂ ਲੋਕਾਂ ਕੋਲ ਪੁੱਛਿਆ ਜਾਂਦਾ ਹੈ ਤਾਂ ਇਹ ਕਹਿੰਦੇ ਨੇ ਕਿ ਭਾਰਤ ਦੇ ਵਿੱਚ ਚੋਰੀਆਂ ਬਹੁਤ ਨੇ, ਕ੍ਰਾਈਮ ਬਹੁਤ ਨੇ, ਇਸ ਕਰਕੇ ਅਸੀਂ ਬਾਹਰਲੇ ਮੁਲਕਾਂ ਦਾ ਰੁਖ ਕਰ ਰਹੇ ਹਾਂ। ਪਰ ਅਫਸੋਸ ਕਿ ਹੁਣ ਉਹ ਘਟਨਾਵਾਂ ਇੱਥੇ ਵੀ ਹੋਣ ਲੱਗ ਗਈਆਂ ਨੇ। ਹਾਲਾਂਕਿ ਹੁੰਦੀਆਂ ਤਾਂ ਪਹਿਲਾਂ ਵੀ ਸੀ, ਪਰ ਉਹਨਾਂ ਦੀ ਗਿਣਤੀ ਵਧਣ ਲੱਗ ਗਈ ਹੈ, ਜਿਹੜੀ ਕਿ ਚਿੰਤਾ ਦਾ ਵਿਸ਼ਾ ਹੈ। ਕੈਲਗਰੀ ਕਿਉਂਕਿ ਹੁਣ ਇੱਕ ਗਰੋਇੰਗ ਕਮਿਊਨਿਟੀ ਹੈ, ਪੋਪੂਲੇਸ਼ਨ ਵੱਧ ਰਹੀ ਹੈ, ਪਰ ਉਸ ਹਿਸਾਬ ਦੇ ਨਾਲ ਇੱਥੇ ਚੋਰੀਆਂ ਵੀ ਵੱਧ ਰਹੀਆਂ ਨੇ। ਪਿੱਛੇ ਤੁਸੀਂ ਮੇਰੇ ਇੱਕ ਸਟੋਰ ਦੇਖ ਰਹੇ ਹੋ, ਇੱਕ ਨਾਮੀ ਗਰੋਸਰੀ ਚੇਨ ਹੈ ਚਲੋ ਫਰੈਸ਼ਕੋ। ਇੱਥੋਂ ਦੇ ਮਾਲਕ ਤੇ ਹੋਰ ਜਿਹੜੇ ਕੈਲਗਰੀ ਦੇ ਕਈ ਸਟੋਰਸ ਨੇ, ਉਹਨਾਂ ਦੇ ਮਾਲਕ ਬੜੇ ਪਰੇਸ਼ਾਨ ਨੇ ਕਿ ਇੱਥੇ ਚੋਰੀਆਂ ਹੋ ਰਹੀਆਂ ਨੇ। ਪਰ ਕਿਸ ਤਰੀਕੇ ਦੇ ਨਾਲ ਚੋਰੀਆਂ ਦੀ ਵਾਰਦਾਤਾਂ ਨੂੰ ਦਿਨੇ ਦਿਹਾੜੇ ਅੰਜਾਮ ਦਿੱਤਾ ਜਾ ਰਿਹਾ ਹੈ, ਕੀ ਉਹਨਾਂ ਨੂੰ ਫੜਿਆ ਜਾ ਰਿਹਾ ਹੈ ਜਾਂ ਕੋਈ ਐਕਸ਼ਨ ਲਿਆ ਜਾ ਰਿਹਾ ਹੈ, ਅਸੀਂ ਗੱਲਬਾਤ ਕਰਕੇ ਜਾਣਾਂਗੇ। ਇੱਥੋਂ ਦੇ ਓਨਰ ਨੇ ਡਾਕਟਰ ਸੁਭਾਸ਼ ਨਾਗਪਾਲ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਕਿਰਪਾ ਹੈ ਜੀ ਮਾਲਕ ਦੀ।
ਤੇ ਇਹ ਕੀ ਕੁਝ ਜਦੋਂ ਸੁਣਿਆ ਸੀ ਕਿ ਇੱਥੇ ਚੋਰੀਆਂ ਹੋ ਰਹੀਆਂ ਨੇ, ਇਹ ਗੱਲ ਠੀਕ ਹੈ?
ਹੂੰ ਬਿਲਕੁਲ ਠੀਕ ਹੈ ਜੀ।
ਕਦੋਂ ਤੋਂ ਹੋ ਰਹੀਆਂ ਨੇ?
ਇਹ ਤਾਂ ਸ਼ੁਰੂ ਤੋਂ ਹੀ ਹੋ ਰਹੀਆਂ, ਹੁਣ ਪਤਾ ਲੱਗਿਆ ਤਿੰਨ ਚਾਰ ਮਹੀਨਿਆਂ ਤੋਂ ਨਾ।
ਅੱਛਾ ਜੀ।
ਤੇ ਸਾਡੇ ਕੋਲ ਤਾਂ ਸਾਰੇ ਰਿਕਾਰਡ ਹੈ, ਔਨ ਰਿਕਾਰਡ ਹੈ ਸਭ ਕੁਝ ਸਾਡੇ ਕੋਲ, ਉਹਨਾਂ ਦੀ ਫੋਟੋਗ੍ਰਾਫਸ ਹੈ।
ਹੂੰ
ਅਸੀਂ ਉਹਨਾਂ ਨੂੰ ਛੱਡ ਦੇਈਦਾ ਵੀ ਸਾਡਾ ਤਾਂ ਰੌਕਟ ਖਰਾਬ ਹੋ ਜਾਏਗਾ, ਪੰਜਾਬੀ ਬੰਦੇ ਹੈ, ਤੇ ਉਹਨਾਂ ਕੋਲ ਫਾਰਮ ਭਰਵਾਈਦਾ, ਉਹਨਾਂ ਦੇ I D card ਦੇਖੀਦੇ, ਸਭ ਕੁਝ ਕਰੀਦਾ।
ਹੂੰ ਓਕੇ।
ਤੇ ਉਹ ਕੋਈ ਤਾਂ ਵਿਚਾਰੇ ਰੋਣ ਹੀ ਲੱਗ ਜਾਂਦੇ ਜੀ, ਸਾਡੇ ਕੋਲ ਰੋਟੀ ਨਹੀਂ। ਅਸੀਂ ਕਹਿੰਦੇ ਆ ਕੇ ਮੰਗ ਲਓ, ਅਸੀਂ ਦੇਣ ਨੂੰ ਤਿਆਰ ਹਾਂ, ਸਾਡੇ ਕੋਲ ਦਾਲ ਫੁਲਕੇ ਨਾਲ ਕੀ ਫਰਕ ਪੈਣਾ।
ਹੂੰ ਹੂੰ ਹੂੰ
ਇੰਨੇ ਗੁਰਦੁਆਰੇ ਚੱਲ ਰਹੇ ਆ, ਸਭ ਕੁਝ ਚੱਲ ਰਿਹਾ, ਉਸ ਦੇ ਬਾਵਜੂਦ ਤੁਸੀਂ ਗਲਤ ਹਰਕਤਾਂ ਕਰ ਰਹੇ ਹੋ। ਤੁਹਾਡਾ ਰੈਕੇਟ ਇੱਕ ਵਾਰੀ ਖਰਾਬ ਹੋ ਗਿਆ ਤਾਂ ਤੁਹਾਡਾ ਹਾਲ ਕੀ ਹੋਣਾ।
ਤੁਸੀਂ ਪਿਛਲੇ ਤਿੰਨ ਚਾਰ ਮਹੀਨਿਆਂ ਦਾ ਜ਼ਿਕਰ ਕੀਤਾ ਕਿ ਉਦੋਂ ਤੋਂ ਜ਼ਿਆਦਾ ਵਧੀਆਂ ਨੇ।
ਹਾਂਜੀ ਜੀ।
ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਤੁਹਾਡੇ ਧਿਆਨ 'ਚ ਕਿੱਦਾਂ ਆਇਆ ਕਿ ਇੱਥੇ ਚੋਰੀਆਂ ਹੋ ਰਹੀਆਂ ਨੇ?
ਨਹੀਂ, ਉਹ ਤਾਂ ਪਤਾ ਲੱਗ ਹੀ ਜਾਂਦਾ ਜੀ ਮੋਸਟਲੀ।
ਹੂੰ
ਕੋਈ ਐਵੇਂ ਬਿਨਾਂ ਦੇਖੇ ਹੀ ਚੱਕ ਕੇ ਤੇ ਆਪਦਾ ਨਿਕਲ ਜਾਂਦਾ ਜੀ ਸਮਾਨ, ਫਿਰ ਫੜਨਾ ਪੈਂਦਾ, ਹੋਰ ਕਰੀਏ ਕੀ ਫਿਰ।
ਹੂੰ ਸੈਲਫ ਚੈੱਕਆਊਟ ਵਾਲੇ ਪਾਸੇ?
ਚੈੱਕ ਆਊਟ ਤੋਂ ਨਿਕਲਣੇ ਕੈਸ਼ ਤੋਂ ਬਾਅਦ। ਪਹਿਲੇ ਤਾਂ ਅਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਨਾ ਕੁਛ, ਜੇ ਪੇਮੈਂਟ ਨਹੀਂ ਕਰਕੇ ਜਾਏਗਾ ਤਾਂ ਫਿਰ ਬਾਅਦ ਵਿੱਚ ਕਹਿ ਸਕਦੇ ਨਾ।
ਅੱਛਾ, ਓਕੇ।
ਹਾਂ,
ਤੇ ਜਦੋਂ ਕਿਹੜੀ ਹਰ ਹਰ ਕਮਿਊਨਿਟੀ ਇਹਦੇ ਵਿੱਚ ਸ਼ਾਮਲ ਹੈ?
ਆਪਣੀ ਕਮਿਊਨਿਟੀ ਤਾਂ ਇੱਥੇ ਹੈ ਹੀ ਜ਼ਿਆਦਾ, ਤਾਂ ਫਿਰ ਆਪਣੇ ਬੰਦੇ ਜ਼ਿਆਦਾ।
ਓਕੇ।
ਹਾਂਜੀ,
ਤੇ ਜਦੋਂ ਤੁਸੀਂ ਕਨਫਰੰਟ ਕਰਦੇ ਹੋ ਕਿਸੇ ਨੂੰ, ਉਹ ਕੀ ਕਹਿੰਦੇ ਨੇ, ਉਹਨਾਂ ਦਾ ਕੀ ਰੀਜ਼ਨ ਕੀ ਹੁੰਦਾ ਹੈ,
ਯੈਸ। ਬਸ ਉਹ ਰੋਣ ਲੱਗ ਜਾਂਦੇ ਜੀ, ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਾਂਗੇ ਜੀ, ਹੋਰ ਕੀ ਹੁੰਦਾ।
ਤੇ ਫਿਰ ਤੁਸੀਂ ਕੀ ਐਕਸ਼ਨ ਲੈਂਦੇ ਹੋ?
ਅਸੀਂ ਐਕਸ਼ਨ ਨਹੀਂ ਲੈਣੇ ਜੀ, ਉਹਨਾਂ ਕੋਲ ਫਾਰਮ ਭਰਵਾ ਲਈਦਾ ਵੀ ਪੰਜ ਸਾਲ ਵਾਸਤੇ ਫਿਰ ਤੁਸੀਂ ਬੈਨ ਹੋ, ਇੱਥੇ ਨਹੀਂ ਆਉਣਾ ਮੁੜ ਕੇ।
ਠੀਕ ਹੈ।
ਤੁਹਾਨੂੰ ਅਗਰ ਕਿਸੇ ਦੀ ਜ਼ਰੂਰਤ ਹੈ, ਕੋਈ ਦਾਲ ਫੁਲਕਾ ਰੋਟੀ ਚਾਹੀਦੀ ਹੋ, ਉਹ ਤਾਂ ਜਦੋਂ ਹਾਜ਼ਰ ਹੈ ਆ ਕੇ।
ਹੂੰ ਹੂੰ ਤੇ ਜਿਹੜਾ ਤੁਸੀਂ ਫਾਰਮ ਦਾ ਜ਼ਿਕਰ ਕਰ ਰਹੇ ਹੋ ਕਿ ਤੁਸੀਂ ਪੰਜ ਸਾਲ ਵਾਸਤੇ ਉਸ ਵਿਅਕਤੀ ਨੂੰ ਬੈਨ ਕਰ ਦਿੱਤਾ, ਜੇ ਉਹ ਦੁਬਾਰਾ ਤੁਹਾਨੂੰ
ਬੈਨ ਕਰਦੇ ਹਾਂ। ਦੁਬਾਰਾ ਆਏਗਾ ਫਿਰ ਅਸੀਂ ਪੁਲਿਸ ਨੂੰ
ਓਕੇ। ਪਰ ਵੈਸੇ ਹੁਣ ਤੱਕ ਜਿਹੜੀਆਂ ਘਟਨਾਵਾਂ ਹੋਈਆਂ ਨੇ, ਤੁਸੀਂ ਪੁਲਿਸ ਨਾਲ ਸੰਪਰਕ ਕੀਤਾ?
ਯੈਸ। ਕੀ ਕਰੀਏ ਹੁਣ ਦੱਸੋ, ਪੁਲਿਸ ਨੇ ਆਉਣਾ ਨਹੀਂ ਦੋ ਚਾਰ ਘੰਟੇ, ਉਹਨਾਂ ਕੋਲ ਟਾਈਮ ਨਹੀਂ ਪੁਲਿਸ ਕੋਲ ਵੈਸੇ ਹੀ ਵਿਚਾਰਿਆਂ ਕੋਲ।
ਹੂੰ ਹੂੰ ਹੂੰ
ਉਹਨੂੰ ਪੁਲਿਸ ਦਾ ਕੋਈ ਦੋਸ਼ ਨਹੀਂ ਉਹਦੇ 'ਚ।
ਓਕੇ, ਕਿਉਂਕਿ ਪੁਲਿਸ ਨੇ ਵੀ ਵਾਰਨਿੰਗ ਦੇਣੀ ਹੈ, ਉਹ ਤੁਸੀਂ ਵੀ ਦੇ ਰਹੇ ਹੋ ਵਾਰਨਿੰਗ।
ਹਾਂਜੀ ਹਾਂਜੀ, ਯੈਸ, ਉਹ ਅਸੀਂ ਦੇ ਦਿੰਦੇ ਹਾਂ ਫਿਰ, ਵੀ ਜਾਓ ਹੁਣ ਤੁਸੀਂ, ਕੀ ਕਰੀਏ। ਲੇਡੀ ਜ਼ਿਆਦਾ ਹੈ, ਕਿਸੇ ਨੂੰ ਹੱਥ ਨਹੀਂ ਲਾ ਸਕਦੇ, ਕਿਸੇ ਨੂੰ ਕੁਝ ਕਹਿ ਨਹੀਂ ਸਕਦੇ, ਤੇ ਲੇਡੀ ਜ਼ਿਆਦਾ ਆ ਗਿਆ ਬਸ।
ਅੱਛਾ, ਲੇਡੀਜ਼ ਜ਼ਿਆਦਾ ਨੇ। ਓਕੇ। ਤੇ ਉੱਥੇ ਫਿਰ ਇੱਕ ਥੋੜੀ ਜਿਹੀ ਉਹੀ ਤੁਸੀਂ ਗੱਲ ਕਹੀ ਕਿ ਹੱਥ ਨਹੀਂ ਲਗਾ ਸਕਦੇ, ਉੱਥੇ ਥੋੜਾ ਜਿਹਾ ਉਹ ਵੀ ਸਿਸਟਮ ਹੋ ਜਾਂਦਾ ਕਿ ਤੁਸੀਂ ਰੂਡ ਵੀ ਨਹੀਂ ਹੋ ਸਕਦੇ।
ਯੈਸ, ਬੜਾ ਸਿਸਟਮ ਕਾਨੂੰਨ ਇੱਥੇ ਦਾ ਇਸ ਤਰ੍ਹਾਂ ਹੈ।
ਪਰ ਤੁਸੀਂ ਫਿਰ ਕੋਈ ਆਪਣੇ ਇੱਥੇ ਜਿਹੜੇ ਗਾਰਡਸ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ ਹੋਈਆਂ ਨੇ?
ਨਹੀਂ, ਸਿਕਿਉਰਿਟੀ ਗਾਰਡ ਬੜੇ ਵਿਚਾਰੇ ਸਾਡੇ ਵਧੀਆ ਸਾਰੇ, ਉਹ ਆਪਣੇ ਕਾਨੂੰਨ ਦੇ ਹਿਸਾਬ ਨਾਲ ਹੀ ਉਹਨਾਂ ਨੇ ਗੱਲਬਾਤ ਕਰਨੀ, ਕਿਸੇ ਨੂੰ ਨਜਾਇਜ਼ ਨਹੀਂ ਕਹਿਣਾ, ਜੋ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਣਾ ਫਿਰ।
ਹੂੰ ਹੂੰ ਓਕੇ।
ਯੈਸ,
ਤੇ ਅੰਦਰ ਅਸੀਂ ਅਕਸਰ ਇਹ ਚੀਜ਼ ਤਾਂ ਸੁਣੀ ਸੀ ਕਿ ਸੈਲਫ ਚੈੱਕ ਸੈਲਫ ਚੈੱਕਆਊਟ ਦੇ ਵਿੱਚ ਇਦਾਂ ਹੋ ਜਾਂਦਾ ਹੈ ਕਿ ਕਈ ਵਾਰੀ ਅਸੀਂ ਆਈਟਮ ਸਕੈਨ ਨਹੀਂ ਕਰਦੇ ਤੇ ਉਹ ਇਦਾਂ ਹੀ ਲੰਘਾ ਦਿੰਦੇ ਆ।
ਨਹੀਂ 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 ਉਹਦੇ ਅੱਧਾ ਕਰਦਾ ਹੈ, ਕਈ ਵਾਰੀ ਐਵੇਂ ਟੱਪ ਜਾਂਦੇ ਹੈ, ਕਈ ਵਾਰੀ ਤਾਂ ਸਿੱਧਾ ਹੀ ਲੈ ਕੇ ਨਿਕਲ ਜਾਂਦੇ ਆ।
ਹਾਂ। ਅੱਛਾ।
ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਇੱਥੇ, ਤੁਸੀਂ ਮੰਨੋਗੇ ਨਹੀਂ, ਵੀ ਦੋ ਜਣੇ ਆਏ, ਇੱਕ ਬੰਦਾ ਤਾਂ ਕਾਰ ਸਟਾਰਟ ਕਰਕੇ ਬਾਹਰ ਖੜਾ, ਦੂਜੇ ਗੇਟ ਤੋਂ ਉਹਨੇ ਲੈ ਕੇ ਭੱਜਣਾ, ਕਾਰ ਲੈ ਕੇ ਭੱਜ ਜਾਣਾ।
ਹੂੰ। ਤੁਸੀਂ ਉਨੀ ਦੇਰ ਨੂੰ ਫੜ ਵੀ ਨਹੀਂ ਸਕਦੇ।
ਉਹ ਵੀ ਨਹੀਂ ਫੜ ਸਕਦੇ। ਅੰਦਰ ਤਾਂ ਅਸੀਂ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ।
ਹਾਂ ਹਾਂ, ਹਾਲਾਂਕਿ ਸਾਰੇ ਜਗ੍ਹਾ ਕੈਮਰੇ ਲੱਗੇ ਹੋਣਗੇ।
ਯੈਸ, ਕੈਮਰੇ ਲੱਗੇ ਨਾ, ਕੈਮਰੇ ਕਿੰਨੇ ਕੁ ਵੇਖੋਗੇ ਤੁਸੀਂ? ਪੂਰੀ ਕਰਾਊਡ ਹੁੰਦਾ, ਭੀੜ ਹੁੰਦੀ ਹੈ ਨਾ ਉਹਦੇ।
ਹੂੰ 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 ਇੱਕ ਇਹ ਵੀ ਗੱਲ ਮੈਂ ਦੇਖ ਰਹੀ ਸੀ ਕਿ ਇਦਾਂ ਵੀ ਹੁੰਦਾ ਹੈ ਕਿ ਕਈ ਆਈਟਮਸ ਤੁਸੀਂ ਸੇਲ ਤੇ ਲਾਈਆਂ ਹੋਈਆਂ ਨੇ, ਪੰਜਾਹ ਪਰਸੈਂਟ ਆਫ ਤੇ ਲਾਈਆਂ ਹੋਈਆਂ ਨੇ, ਪਰ ਉਹ ਪੰਜਾਹ ਪਰਸੈਂਟ ਦਾ ਸਟਿੱਕਰ ਉਤਾਰ ਕੇ ਫਰੈਸ਼ ਆਈਟਮ ਤੇ ਵੀ ਲਗਾ ਦਿੰਦੇ ਆ।
ਯੈਸ, ਉਹ ਲਗਾ ਦਿੰਦੇ ਲਗਾ ਦਿੰਦੇ ਆ ਬਿਲਕੁਲ।
ਅੱਛਾ।
ਹਾਂ, ਹੁਣ ਪੁਦੀਨੇ ਦੀ ਗੁੱਟੀ ਸਿੰਗਲ ਹੈ, ਉਹ ਡਬਲ ਨੂੰ <laughs> ਇੱਕ ਕਰ ਲੈਂਦੀਆਂ ਜਨਾਨੀਆਂ।
ਅੱਛਾ, ਤੇ ਫਿਰ ਉਹ ਤੁਸੀਂ ਜਦੋਂ ਕਾਊਂਟਰ ਤੇ ਆਉਂਦਾ ਹੈ?
ਹਾਂਜੀ, ਇਹਨੂੰ ਕੀ ਕਹੇ? ਕਾਊਂਟਰ ਤੇ ਕੈਸ਼ ਭੀੜ ਹੋਏਗੀ ਤਾਂ ਫਿਰ ਕੈਸ਼ੀਅਰ ਵਿਚਾਰਾ ਕੀ ਕਰੇਗਾ? ਉਹਨੂੰ ਤਾਂ ਕੀ ਨੌਲੇਜ ਹੈ?
ਹੂੰ ਹੂੰ ਇੱਥੇ ਆਪਣੀ ਜਿਹੜੀ ਤੁਹਾਡਾ ਜਿਸ ਏਰੀਆ ਦੇ ਵਿੱਚ ਸਟੋਰ ਹੈ, ਕਮਿਊਨਿਟੀ ਆਲਮੋਸਟ ਜਿਹੜੀ ਹੈ ਉਹ ਆਪਣੀ ਹੈ।
ਹੰਡਰਡ ਪਰਸੈਂਟ ਆਪਣੀ ਹੈ।
ਤੁਹਾਡੇ ਕੋਲ ਜਿਹੜਾ ਸਟਾਫ ਕੰਮ ਕਰ ਰਿਹਾ ਉਹ ਵੀ ਸਾਰਾ ਹੀ ਆਪਣਾ ਹੈ।
ਯੈਸ, ਉਹ ਵੀ ਆਪਣਾ ਹੀ ਪੰਜਾਬੀ ਹੈ ਜ਼ਿਆਦਾ।
ਤੇ ਫਿਰ ਉੱਥੇ ਕਈ ਵਾਰ ਸਿਚੁਏਸ਼ਨ ਵੀ ਇਦਾਂ ਦੀ ਹੋ ਜਾਂਦੀ ਹੈ ਕਿ ਉਹ ਸਾਡੀ ਕਮਿਊਨਿਟੀ ਦੇ ਲੋਕ ਨੇ, ਅਸੀਂ ਕੀ ਕਹੀਏ?
ਉਹਨਾਂ ਨੂੰ ਬਸ ਇਹ ਕਹਿੰਦਾ ਵੀ ਇਹ ਕੰਮ ਨਾ ਕਰੋ, ਬਦਨਾਮੀ ਹੁੰਦੀ ਹੈ।
ਹਾਂ।
ਠੀਕ ਹੈ ਜੀ, ਉਹਨਾਂ ਅੱਗੇ ਤੋਂ ਨਾ ਕਰਿਆ ਜੇ, ਇਹੀ ਹੁੰਦਾ ਵੀ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਕੇ ਤੁਸੀਂ ਮੰਗ ਲਓ, ਪਰ ਚੋਰੀ ਨਾ ਕਰੋ।
ਹੂੰ ਹੂੰ ਤੁਹਾਡੇ ਹੋਰ ਜਿਹੜੇ ਇੱਥੇ ਅ, ਹੋਰ ਸਟੋਰਾਂ ਵਾਲੇ ਨੇ, ਕਦੀ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਵੀ ਇਹ ਪਰੇਸ਼ਾਨੀ ਆ ਰਹੀ ਹੈ?
ਨਹੀਂ, ਕਿਸੇ ਨਾਲ ਪਰੇਸ਼ਾਨੀ ਤਾਂ ਸਭ ਨੂੰ ਹੈ ਜੀ ਇੱਥੇ, ਸਭ ਨੂੰ ਪਤਾ ਵੀ ਹੈ ਇਸ ਗੱਲ ਦਾ ਵੀ ਚੋਰੀ ਹੁੰਦੀ ਹੈ, ਪਰ ਕੋਈ ਬੋਲਦਾ ਨਹੀਂ।
ਹੂੰ ਹੂੰ ਉਹ ਨਾ ਬੋਲਣ ਦਾ ਕੀ ਕਾਰਨ ਹੈ?
ਠੀਕ ਹੈ ਨਾ ਜੀ। ਨਾ ਬੋਲਣ ਦਾ ਕਾਰਨ ਹੈ ਵੀ ਕੋਈ ਕਾਰਵਾਈ ਤਾਂ ਹੋਣੀ ਨਹੀਂ, ਸਭ ਤੋਂ ਵੱਡੀ ਚੀਜ਼ ਤਾਂ ਇਹ ਨਾ ਵੀ ਕੋਈ ਐਕਸ਼ਨ ਹੋ ਜਾਏ।
ਹੂੰ ਹੂੰ ਹੂੰ
ਹੁਣ ਮੰਨ ਲਓ ਪੁਲਿਸ ਨੂੰ ਵੀ ਫੋਨ ਕਰਦੇ ਆ, ਕਦੇ ਦੋ ਘੰਟੇ ਚਾਰ ਘੰਟੇ ਆਉਂਦੇ ਨਹੀਂ, ਉਨੀ ਦੇਰ ਉਹਨੂੰ ਫੜ ਕੇ ਬਿਠਾਈ ਰੱਖੋ, ਸੋ ਸਮੱਸਿਆ ਨਾ।
ਹੂੰ ਠੀਕ ਹੈ।
ਹਾਂਜੀ,
ਤੇ ਕਦੇ ਇਦਾਂ ਵੀ ਹੁੰਦਾ ਹੈ ਕਿ ਜਦੋਂ ਸਟੋਰ ਕਲੋਜ਼ ਹੋਣ ਦਾ ਟਾਈਮ ਹੁੰਦਾ ਹੈ, ਉਸ ਵੇਲੇ ਇਸ ਤਰ੍ਹਾਂ ਦੀ ਘਟਨਾ ਜ਼ਿਆਦਾ ਹੁੰਦੀ ਹੈ, ਕਿਉਂਕਿ ਪਤਾ ਹੈ?
ਨਹੀਂ ਨਹੀਂ ਨਹੀਂ, ਐਸਾ ਕੁਛ ਨਹੀਂ ਹੈ, ਉਹ ਕਦੇ ਵੀ ਹੋ ਜਾਂਦਾ ਜੀ।
ਅੱਛਾ, ਦਿਨੇ ਦਿਹਾੜੇ ਵੀ?
ਹਾਂ, ਦਿਨ ਦਿਹਾੜੇ ਹੀ ਹੁੰਦਾ ਸਾਰਾ ਕੰਮ।
ਓਕੇ।
ਇਸ ਅੱਛੇ ਘਰਾਂ ਦੇ ਲੋਕ ਹੈ ਜਿਹੜੇ ਵੈਲ ਤਿਆਰ ਹੋ ਕੇ ਆਉਣਾ, ਵੀ ਸ਼ੱਕ ਨਾ ਹੋਵੇ।
ਹੂੰ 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 ਅੱਛਾ, ਕਿਉਂਕਿ ਵੈਸੇ ਜਿਹੜਾ ਕੈਨੇਡਾ ਆ ਗਿਆ ਉਹ ਮਾੜਾ ਤਾਂ ਹੈ ਨਹੀਂ, ਹਰ ਕੋਈ ਇੱਥੇ।
ਹਾਂਜੀ ਹਾਂਜੀ, ਯੈਸ ਯੈਸ।
ਪਰ ਤੁਹਾਨੂੰ ਲੱਗਦਾ ਕਿ ਸ਼ਾਇਦ ਮਹਿੰਗਾਈ ਹੋ ਗਈ ਹੈ, ਲੋਕ ਪਰੇਸ਼ਾਨ ਨੇ?
नहीं, बेरोजगारी तो बहुत है ही, और इतने बच्चे बेचारे, चालीस पचास एप्लीकेशन रोज आती हैं यहाँ पे, हमें जॉब दो, जॉब दो।
ਹੂੰ
जॉब कहाँ से दे आदमी?
ਹੂੰ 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 ਇਹ ਫਰਸਟ੍ਰੇਸ਼ਨ ਵੀ ਉਹਨਾਂ ਦੀ ਚੋਰੀ 'ਚ ਬਦਲ ਰਹੀ ਹੈ।
जॉब है ही नहीं तो। ਯੈਸ, ਚੋਰੀ 'ਚ ਬਦਲ ਰਹੀ ਹੈ, ਨਸ਼ੇ 'ਚ ਬਦਲ ਰਹੀ ਹੈ।
ਓਕੇ।
ਕਦੇ ਕਦੇ ਕੋਈ ਨਸ਼ਾ ਕਰਕੇ ਵੀ ਬੱਚੇ ਆ ਜਾਂਦੇ ਆ, ਫਿਰ ਉਹਨਾਂ ਨੂੰ ਕੀ ਕਹੀਏ।
ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ ਇਹ ਹੈ ਵੀ ਕਈ ਵਾਰੀ ਤਾਂ ਬੜਾ ਤਕਲੀਫ ਹੁੰਦੀ ਹੈ ਵੀ ਸਾਰੇ ਆਪਣੇ ਬੰਦੇ ਵੀ ਉੱਥੇ ਬਦਨਾਮ ਸੀ, ਉਹਨੂੰ ਇੱਥੇ ਆ ਕੇ ਹੋਰ ਕਮਿਊਨਿਟੀ ਨੂੰ ਬਦਨਾਮ ਹੀ ਕਰ ਰਹੇ, ਹੋਰ ਕੀ ਹੋ ਰਿਹਾ।
ਹੂੰ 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 ਇਹ ਇਸ ਕਰਕੇ ਵੀ ਕਈ ਵਾਰ ਇਨਸਾਨ ਗੱਲ ਕਰਨ ਤੋਂ ਵੀ ਰੁਕ ਜਾਂਦਾ ਹੈ।
ਯੈਸ, ਰੁਕ ਜਾਂਦਾ ਵੀ ਚਲੋ ਬੱਚੇ ਸਾਡੇ ਵੀ ਤਾਂ ਬੱਚੇ ਹੈ, ਬਾਹਰੋਂ ਆਏ ਵਿਚਾਰਿਆਂ ਨੂੰ ਕੋਈ ਤਕਲੀਫ ਨਾ ਹੋਵੇ, ਇਹ ਵੀ ਸੋਚਣਾ ਪੈਂਦਾ ਨਾ, ਆਪਦੀ ਕਮਿਊਨਿਟੀ ਹੈ ਸਾਰੀ।
ਹੂੰ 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 ਪਰ ਫਿਰ ਹੁਣ ਤੁਸੀਂ ਅਮ, ਅੱਗੇ ਕੁਝ ਸੋਚਿਆ ਹੈ ਕਿ ਕੀ ਕੋਈ ਐਕਸ਼ਨ ਲਿਆ ਜਾਵੇ ਕੋਈ ਜੇ ਇਸ ਤਰ੍ਹਾਂ ਦੀਆਂ?
ਐਕਸ਼ਨ ਤਾਂ ਇਹੀ ਹੈ ਜੀ ਵੀ ਅਸੀਂ ਉਹਨਾਂ ਨੂੰ ਹੀ ਵਾਰਨਿੰਗ ਦਿੰਦੇ ਹਾਂ ਵੀ ਹੁਣ ਤੁਸੀਂ ਪੰਜ ਸਾਲ ਤੱਕ ਸਾਡੇ ਇੱਥੇ ਨਾ ਆਓ, ਆਓਗੇ ਤਾਂ ਫਿਰ ਅਸੀਂ ਪੁਲਿਸ ਨੂੰ ਰਿਪੋਰਟ ਕਰਾਂਗੇ।
ਹੂੰ ਠੀਕ ਹੈ। ਅੱਛਾ, ਇਹ ਅ, ਬੜੀ ਮੈਨੂੰ ਲੱਗਦਾ ਕਿ ਲੋਕ ਵੀ ਜਾਣਨਾ ਚਾਹੁੰਦੇ ਹੋਣਗੇ, ਤੁਹਾਨੂੰ ਫਿਗਰ ਆਊਟ ਕਿੱਦਾਂ ਕਰਦੇ ਹੋ? ਅ, ਹੁਣ ਅਸੀਂ ਜੇ ਮੰਨ ਲਈਏ ਕਿ ਅੰਦਰ ਸਟੋਰ ਦੇ ਵਿੱਚ ਇੱਕ ਰਸ਼, ਕਈ ਵਾਰੀ ਹੁਣ ਫੈਸਟਿਵ ਸੀਜ਼ਨ ਆਉਣ ਵਾਲਾ ਹੈ, ਰਸ਼ ਬਹੁਤ ਰਹੇਗਾ, ਉਹ ਉਹਨਾਂ ਦਿਨਾਂ ਦੇ ਵਿੱਚ ਇਹ ਘਟਨਾਵਾਂ ਜ਼ਿਆਦਾ ਵੱਧ ਜਾਂਦੀਆਂ ਨੇ ਜਾਂ ਫਿਰ ਤੁਸੀਂ ਪਤਾ ਕਿੱਦਾਂ ਲਗਾਉਂਦੇ ਹੋ ਕਿ ਤੁਹਾਨੂੰ?
ਹੂੰ ਹੂੰ ਹਾਂ, ਬਸ ਉਹ ਜੀ ਪਤਾ ਲੱਗ ਜਾਂਦਾ, ਫੇਸ ਰੀਡਿੰਗ ਤੋਂ ਪਤਾ ਲੱਗ ਜਾਂਦਾ।
ਅੱਛਾ।
ਜਿਹੜੇ ਸਿਕਿਉਰਿਟੀ ਵਾਲੇ ਨਾ ਬੜੇ ਅੱਛੇ ਹੈ, ਬਹੁਤ ਬੜੀਆ ਹੈ, ਵੈਲ ਕੁਆਲੀਫਾਈਡ ਹੈ, ਉਹਨਾਂ ਨੂੰ ਸਭ ਨੌਲੇਜ ਹੈ।
ਹੂੰ ਹੂੰ ਹੂੰ
ਉਹ ਬੜੇ ਵਧੀਆ ਤਰੀਕੇ ਨਾਲ ਉਹ ਉਹਨਾਂ ਨੂੰ ਅਟੈਂਡ ਕਰਦੇ ਆ ਤੇ ਉਹਨਾਂ ਨੂੰ ਫਿਰ ਕਿਤੇ ਲੜਾਈ, ਕਈ ਉਦੋਂ ਲੜਨ ਨੂੰ ਤਿਆਰ ਹੋ ਜਾਂਦੇ,
ਅੱਛਾ।
ਉਹ ਵੀ ਡਰ ਲੱਗਦਾ ਲੜਾਈ ਝਗੜੇ ਦਾ ਵੀ, ਉਹ ਵੀ ਨਹੀਂ ਕਰਨਾ, ਫਿਰ ਉਹ ਪਿਆਰ ਨਾਲ ਸਮਝਾ ਦੇਈਦਾ ਉਹਨਾਂ ਨੂੰ।
ਹੂੰ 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 ਕੋ ਕੋਈ ਐਸਾ ਜ਼ਿਆਦਾ ਕੋਈ ਐਸਾ ਕਿੱਸਾ ਹੈ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਯਾਦ ਹੈ ਕਿ ਇਹ ਤਾਂ ਬੜਾ ਹੀ ਕਮਾਲ ਹੀ ਹੋ ਗਿਆ ਸੀ, ਇਹ ਤਾਂ ਸੋਚਿਆ ਹੀ ਨਹੀਂ ਸੀ?
ਨਹੀਂ ਨਹੀਂ, ਐਸੇ ਕੋਈ ਰੋਜ਼ ਹੀ ਉਹਨੇ ਬਹੁਤ ਕਿੱਸੇ ਹੁੰਦੇ।
ਹੂੰ ਅੱਛਾ, ਤੁਸੀਂ ਗੱਲ ਫੀਮੇਲਸ ਦੀ ਕੀਤੀ, ਆਫ ਕੋਰਸ ਬੰਦਾ ਡਰਦਾ ਵੀ ਹੈ ਕਿ ਕੋਈ ਐਕਸ਼ਨ ਸਾਡੇ ਤੇ ਕੋਈ ਇਲਜ਼ਾਮ ਵੀ ਲੱਗ ਸਕਦਾ ਹੈ।
ਠੀਕ ਹੈ। ਯੈਸ, ਲੜਕੀ ਤੇ ਹਾਂ ਲੇਡੀਜ਼ ਦੇ ਉਲਟਾ ਤੇ ਤੇ ਸਿਸਟਮ ਵੀ ਕੁਛ ਐਸਾ ਹੀ ਹੈ। ਹੁਣ ਤੁਸੀਂ ਮੈਡੀਸਨ ਦੀ ਚੋਰੀ ਤੁਸੀਂ ਦੇਖੋ, ਉਹਨਾਂ ਨੇ ਡੱਬੀ ਖੋਲ ਕੇ ਗੋਲੀਆਂ ਜੇਬ 'ਚ ਪਾ ਲੈਣੀਆਂ।
ਹੂੰ ਅੱਛਾ।
ਮੈਡੀਸਨ ਦੀ ਬਹੁਤ ਚੋਰੀ ਹੁੰਦੀ ਹੈ।
ਹੂੰ ਹੂੰ ਤੁਸੀਂ ਫਿਰ ਹੁਣ ਕਦੇ ਸੋਚਿਆ ਕਿ ਇੱਥੇ ਤੁਸੀਂ ਸਕੈਨਿੰਗ ਵਾਸਤੇ ਵੀ ਇਹ ਚੀਜ਼ ਕਰੋ ਕਿ ਬਾਹਰੋਂ ਵੀ ਸਕੈਨ ਕਰਕੇ ਭੇਜਿਆ ਜਾਵੇ ਤੇ ਅੰਦਰੋਂ?
ਨਹੀਂ, ਐਸਾ ਨਹੀਂ ਕਰ ਸਕਦੇ, ਕਾਨੂੰਨ ਹੈ ਨਾ ਉਸ ਹਿਸਾਬ ਦਾ, ਸਿਸਟਮ ਦੇ ਨਾਲ ਚੱਲਣਾ ਪਏਗਾ ਸਾਨੂੰ।
ਓਕੇ। ਹੂੰ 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 ਹੂੰ
ਅਸੀਂ ਕਹਿੰਦੇ ਵੀ ਸ਼ਾਂਤੀ ਨਾਲ ਆਪਦਾ ਵਧੀਆ ਲੋਕਾਂ ਨੂੰ ਸਮਝਾਈਦਾ ਹੈ, ਕੰਮ ਨਾ ਕਰੋ ਜੀ,
ਹੂੰ ਹੂੰ ਠੀਕ ਹੈ।
ਸਮਝ ਜਾਣਗੇ ਤਾਂ ਠੀਕ ਹੈ, ਨਹੀਂ ਤਾਂ ਫਿਰ ਉਹਨੂੰ ਕਿੰਨੇ ਦਿਨ ਆਦਮੀ ਬਰਦਾਸ਼ਤ ਕਰੇਗਾ ਫਿਰ।
ਓਕੇ।
ਯਾ
ਪਰ ਤੁਸੀਂ ਅਹ, ਜਿਹੜਾ ਫਾਰਮ ਭਰਵਾਉਂਦੇ ਹੋ, ਉਸ ਫਾਰਮ ਦੇ ਵਿੱਚ ਕੀ ਕੀ ਹਦਾਇਤਾਂ ਹੁੰਦੀਆਂ ਨੇ?
ਯੈਸ, ਉਹਦੇ 'ਚ ਹੀ ਲਿਖਿਆ ਹੁੰਦਾ ਵੀ ਠੀਕ ਹੈ, ਉਹਦਾ ਨਾਮ, ਪਤਾ, ਐਡਰੈਸ, ਉਹਦੇ ਕੋਲੋਂ ਸਾਈਨ ਕਰਵਾ ਲਈਦੇ ਤੇ ਲਿਖਦਾ ਵੀ ਪੰਜ ਸਾਲ ਬਾਅਦ ਤੁਸੀਂ ਇੱਥੇ ਨਹੀਂ ਆਉਣਾ।
ਹੂੰ। ਅੱਛਾ ਜੀ।
ਹਾਂਜੀ।
ਤੇ ਉਹ ਤੁਸੀਂ ਜਿਹੜਾ ਇਨਸਾਨ ਨੂੰ ਫਿਗਰ ਆਊਟ ਕੀਤਾ, ਉਹ ਤੁਸੀਂ ਆਪਣੇ ਦੂਜਿਆਂ ਨੂੰ ਵੀ ਕਈਆਂ ਨੂੰ ਜਾਣਕਾਰੀ ਦਿੰਦੇ ਹੋ, ਦੂਜੇ ਸਟੋਰਾਂ ਵਾਲਿਆਂ ਨੂੰ, ਕਿ ਇਹਨਾਂ ਕੋਲੋਂ ਬਚ ਕੇ ਰਹੋ?
ਨਹੀਂ ਨਹੀਂ, ਐਸਾ ਨਹੀਂ ਕਰ ਸਕਦਾ ਕੋਈ ਉਹ।
ਅੱਛਾ ਜੀ।
ਹਾਂ ਹਾਂ, ਉਹ ਦੇਵਾਂਗੇ ਤਾਂ ਅਸੀਂ ਪੁਲਿਸ ਨੂੰ ਹੀ ਦੇਵਾਂਗੇ, ਕਿਸੇ ਹੋਰ ਨੂੰ ਨਹੀਂ ਦੇਣਾ।
ਤੇ ਤੁਹਾਡੀ ਕੋਈ ਗੁਰਦੁਆਰਾ ਸਾਹਿਬ ਵਾਲਿਆਂ ਨਾਲ ਵੀ ਗੱਲਬਾਤ ਹੋ ਰਹੀ ਹੈ?
ਨਹੀਂ, ਉਹ ਸਾਡੇ ਅਸੀਂ ਸਾਡੇ ਇੱਥੇ ਡੋਨੇਸ਼ਨ ਵਾਲਾ ਰੱਖਿਆ ਹੋਇਆ ਹੈ, ਹਫ਼ਤੇ ਦੇ ਹਫ਼ਤੇ ਲੋਕ ਡੋਨੇਸ਼ਨ ਦੇ ਜਾਂਦੇ ਕਾਫੀ ਖਾਣ ਪੀਣ ਦਾ, ਉਹ ਭੇਜ ਦੇਈਦਾ।
ਹੂੰ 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 ਓਕੇ। ਤੁਸੀਂ ਜ਼ਿਕਰ ਕੀਤਾ ਕਿ ਜ਼ਿਆਦਾ ਬੱਚੇ ਸ਼ਾਮਿਲ ਨਹੀਂ ਨੇ, ਵੱਡੀ ਉਮਰ ਦੇ ਜਿਹੜੇ ਲੋਕ ਨੇ,
ਯੈਸ, ਬੱਚੇ ਬੜੇ ਵਧੀਆ, ਅੱਛੇ ਅੱਛੇ ਅੱਛੀ ਉਮਰ ਵਾਲੇ ਲੋਕ ਹੈ ਸਰ।
ਪੜ੍ਹੇ ਲਿਖੇ ਜਿਹੜੇ ਲੋਕ ਨੇ।
ਹੈ ਜੀ।
ਹੂੰ ਹੂੰ ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਗਾਰਡ ਦੇ ਨਾਲ ਵੀ ਗੱਲ ਕੀਤੀ ਜਾਵੇ ਕਿ ਉਹ ਅ, ਕਿਉਂਕਿ ਉਹਨਾਂ ਦਾ ਸਭ ਤੋਂ ਜ਼ਿਆਦਾ ਸਾਹਮਣਾ ਹੁੰਦਾ ਹੈ, ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਜਾਣੀ ਹੈ ਕਿ ਕਿੰਨੇ ਕੁ ਕੇਸ ਜਾਂ ਕਿਸ ਤਰੀਕੇ ਦੇ ਨਾਲ ਉਹ ਹੈਂਡਲ ਕਰਦੇ ਨੇ।
ਯੈਸ ਯੈਸ।
ਸੋ ਸਾਡੇ ਨਾਲ ਸਰਬਜੋਤ ਨੇ ਜਿਹੜੇ ਸਿਕਿਉਰਿਟੀ ਦੀ ਇੱਥੇ ਡਿਊਟੀ ਦਿੰਦੇ ਨੇ। ਅ, ਸਰਬਜੋਤ, ਸਟੂਡੈਂਟ ਹੋ?
ਹਾਂਜੀ, ਮੈਂ ਐਜ਼ ਅ ਸਟੂਡੈਂਟ ਆਇਆ ਸੀ, ਬਟ ਮੇਰੀ ਸਟੱਡੀਜ਼ ਕੰਪਲੀਟਡ ਆ।
ਓਕੇ, ਤੇ ਇੱਥੇ ਕਿੰਨੀ ਕੁ ਦੇਰ ਤੋਂ ਦੇਖ ਰਹੇ ਹੋ ਕਿ ਇਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ?
ਆ ਇਹੋ ਜਿਹੀ ਚੀਜ਼ਾਂ ਦੀ ਸਟਾਰਟਿੰਗ ਤੋਂ ਹੀ ਹੋ ਰਹੀਆਂ ਸੀ ਜਿੱਦਾਂ ਸਟੋਰ ਓਪਨ ਹੋਇਆ ਸੀਗਾ, ਬਟ ਪਿਛਲੇ ਟਾਈਮ ਤੋਂ ਇਹ ਚੀਜ਼ਾਂ ਵੱਧ ਚੁੱਕੀਆਂ ਨੇ।
ਹੂੰ ਹੂੰ
ਜੇ ਆਪਾਂ ਕਹੀਏ ਤਾਂ ਇਹ ਚੀਜ਼ਾਂ ਹੁੰਦੀਆਂ ਤਾਂ ਸਟਾਰਟਿੰਗ ਤੋਂ ਹੀ ਲੈ ਕੇ ਸਾਰੇ ਸਟੋਰਾਂ ਦੇ ਵਿੱਚ ਹਰ ਜਗ੍ਹਾ ਹੁੰਦੀ ਆ।
ਹੂੰ ਹੂੰ ਪਰ ਤੁਸੀਂ ਕਿਉਂਕਿ ਸਿਕਿਉਰਿਟੀ ਦੇ ਹੁੰਦੇ ਹੋ, ਤੁਹਾਡੀ ਜ਼ਿੰਮੇਵਾਰੀ ਬੜੀ ਵੱਧ ਜਾਂਦੀ ਹੈ, ਤੁਸੀਂ ਪਤਾ ਕਿੱਦਾਂ ਲਗਾਉਂਦੇ ਹੋ ਕਿ ਇਹ ਇਨਸਾਨ ਨੇ ਚੋਰੀ ਕੀਤੀ ਹੈ?
ਹੂੰ ਆ ਸੋ ਦੇਖੋ ਜੀ, ਸਾਡੇ ਕੋਲ ਇੱਕ ਤਾਂ ਕੈਮਰਾਸ ਹੁੰਦੇ ਆ, ਅਤੇ ਸੈਕਿੰਡ ਅਸੀਂ ਆਪ ਆਪਦੇ ਪੈਟਰੋਲਿੰਗ ਅੰਦਰ ਸਟੋਰ ਦੇ ਵਿੱਚ ਚੱਲਦੀ ਰਹਿੰਦੀ ਸਾਡੀ, ਅਤੇ ਸਾਡੇ ਸਿਕਿਉਰਿਟੀ ਗਾਰਡ ਜਾਂ ਮੈਂ ਖੁਦ ਹੁੰਦਾ, ਅਤੇ ਮੈਂ ਜੇ ਅਸੀਂ ਦੇਖੀਏ ਕਿਸੇ ਨੂੰ ਕੁਛ ਚੋਰੀ ਕਰਦੇ ਹੋਏ, ਬੈਗ ਦੇ ਵਿੱਚ ਸਮਾਨ ਪਾਉਂਦੇ ਹੋਏ ਜਾਂ ਕੁਛ ਵੀ ਸ਼ੋਪਿੰਗ ਬੈਗਸ ਦੇ ਅੰਦਰ ਸਮਾਨ ਪਾ ਕੇ ਵਿਦਆਊਟ ਪੇ ਕਰਦੇ ਜਾਂਦੇ, ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਚੋਰੀ ਕਰਕੇ ਚੱਲਾ ਤਾਂ ਰੋਕ ਲੈਂਦੇ।
ਹੂੰ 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 ਤੇ ਸਭ ਤੋਂ ਪਹਿਲਾਂ ਜਦੋਂ ਤੁਸੀਂ ਕਿਸੇ ਨੂੰ ਕਨਫਰੰਟ ਕਰਦੇ ਹੋ, ਕੀ ਜਵਾਬ ਹੁੰਦਾ ਉਹਨਾਂ ਦਾ?
ਹਾਂਜੀ। ਜਵਾਬ ਤਾਂ ਇਹੀ ਹੁੰਦਾ ਜੀ ਕਿ ਬਾਏ ਮਿਸਟੇਕ ਸਾਡੇ ਕੋਲ ਚੀਜ਼ ਆ ਚੁੱਕੀ, ਅਸੀਂ ਪੇ ਕਰਨਾ ਭੁੱਲ ਗਏ ਹਾਂ, ਜਾਂ ਬਹਾਨੇ ਜਿਹੜੇ ਆਪਣੇ ਕਾਮਨ ਹੁੰਦੇ ਆ ਕਿ ਭੁੱਲ ਗਏ ਸੀ ਅਸੀਂ, ਦੇਖਣਾ ਸਾਨੂੰ ਯਾਦ ਨਹੀਂ ਰਿਹਾ ਪੇ, ਕਿਉਂਕਿ ਸੈਲਫ ਚੈੱਕਆਊਟ ਹੁੰਦਾ, ਉੱਥੇ ਕੋਸ਼ਿਸ਼ ਕਰਦੇ ਕਿ ਉਹ ਨਾਲ ਲੈ ਜਾਈਏ ਸਮਾਨ ਵਿਦਆਊਟ ਪੇ ਕਰੇ, ਅਤੇ ਇੱਕੋ ਹੀ ਬਹਾਨਾ ਹੁੰਦਾ ਉਹਨਾਂ ਕੋਲ ਕਿ ਸਾਡੇ ਚਲੋ ਜੇ ਕੋਈ ਮੰਨ ਵੀ ਜਾਂਦੇ, ਪਰ ਉਹ ਕਹਿੰਦੇ ਸਾਨੂੰ ਮਾਫ ਮਾਫੀ ਦੇ ਦਿਓ, ਸਾਨੂੰ ਮਾਫ ਕਰ ਦਿਓ, ਗਲਤ ਹੋ ਗਿਆ।
ਹੂੰ ਹੂੰ ਕਈ ਵਾਰ ਉੱਥੇ ਸਿਚੁਏਸ਼ਨ ਟੈਂਸ ਵੀ ਹੋ ਜਾਂਦੀ ਹੈ।
ਇਹੀ ਸਭ ਹੁੰਦਾ ਇਹਨਾਂ ਦਾ। ਆ ਹੋ ਜਾਂਦੀ ਕਈ ਸਿਚੁਏਸ਼ਨ ਦੇ ਵਿੱਚ, ਕਈ ਵਾਰੀ ਇਨਸਾਨ ਨਹੀਂ ਰੈਡੀ ਹੁੰਦਾ ਐਕਸੈਪਟ ਕਰਨ ਨੂੰ ਕਿ ਸਾਡੀ ਗਲਤੀ ਹੈ। ਉਹ ਕਹਿੰਦੇ ਕਿ ਅਸੀਂ ਕੁਝ ਜਾਣ ਕੇ ਨਹੀਂ ਕੀਤਾ ਜਾਂ ਕੀਤਾ, ਬਟ ਉਹ ਇਹ ਤਾਂ ਪਾਰਟ ਆਫ the job ਹੈਗਾ ਸਾਡੇ।
ਹੂੰ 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 ਕੋਈ ਇਸ ਤਰ੍ਹਾਂ ਦਾ ਕੋਈ ਦਿਨ ਹੋਇਆ ਜਿਸ ਦਿਨ ਇੱਕ ਤੋਂ ਵੱਧ ਘਟਨਾਵਾਂ ਹੋਈਆਂ ਨੇ?
ਬੜੀ ਵਾਰੀ ਹੋਇਆ ਜੀ, ਇੱਕ ਵਾਰੀ ਨਹੀਂ, ਬਹੁਤ ਵਾਰੀ ਐਵੇਂ ਹੋਇਆ ਕਿ ਤਿੰਨ ਚਾਰ ਵਾਰੀ ਅਸੀਂ ਬੰਦੇ ਨੂੰ ਫੜਿਆ, ਮਤਲਬ ਇੱਕ ਨਹੀਂ ਅਲੱਗ ਅਲੱਗ ਬੰਦਿਆਂ ਨੂੰ ਦਿਨ ਦੇ ਦੌਰਾਨ, ਅਤੇ ਰੋਜ਼ ਦੀ ਕਹਾਣੀ ਹੁਣ ਤਾਂ ਇਹ।
ਹੂੰ ਹੂੰ ਓਕੇ, ਤੇ ਜਦੋਂ ਅ, ਅ, ਇਹਨਾਂ ਨੇ ਅਸੀਂ ਗੱਲ ਕਰ ਰਹੇ ਸੀ ਨਾਗਪਾਲ ਜੀ ਨਾਲ, ਉਹਨਾਂ ਨੇ ਦੱਸਿਆ ਕਿ ਫੀਮੇਲਸ ਜ਼ਿਆਦਾ ਇਹਦੇ ਵਿੱਚ ਸ਼ਾਮਿਲ ਹੁੰਦੀਆਂ ਨੇ।
ਹੂੰ ਹੂੰ ਸੋ ਫੀਮੇਲਸ ਹੁੰਦੀਆਂ ਨੇ, ਨੋ ਡਾਊਟ ਹੁੰਦੀਆਂ ਨੇ, ਬਟ ਮੈਂ ਕਹਾਂਗਾ ਸਾਰੇ ਵਰਗ, ਕੋਈ ਉਮਰ ਨਹੀਂ, ਕੋਈ ਜੈਂਡਰ ਵਾਈਜ਼ ਨਹੀਂ, ਕੋਈ ਕਮਿਊਨਿਟੀ ਨਹੀਂ, ਸਾਰੇ ਲੋਕ ਇਹਦੇ ਵਿੱਚ ਇਨਵੋਲਵ ਹੁੰਦੇ ਨੇ।
ਕਮਿਊਨਿਟੀ ਨਹੀਂ। ਹੂੰ
ਬਟ ਬਹੁਤ ਥੋੜ੍ਹਾ ਪਾਰਟ ਹੈ, ਜੇ ਆਪਾਂ ਸਾਰਿਆਂ ਨੂੰ ਬਲੇਮ ਕਰੀਏ ਉਹ ਵੀ ਗੱਲ ਗਲਤ ਹੁੰਦੀ, ਕਿਉਂਕਿ ਬਹੁਤ ਲੋਕ ਆਉਂਦੇ ਨੇ ਜੋ ਡੇ ਟੂ ਡੇ ਸ਼ੋਪਿੰਗ ਕਰਦੇ ਆ ਸਾਡੇ ਇੱਥੇ। ਕਾਫੀ ਸਾਰੀ ਆ ਜਿਹੜੀ ਆਪਣੀ ਕਮਿਊਨਿਟੀ ਹੈ ਸਾਰੀ ਨੇੜੇ ਤੇੜੇ ਰੋਜ਼ ਆਉਂਦੇ ਨੇ, ਲਾਈਕ ਨੋ ਡਾਊਟ ਸਾਰੇ ਚੰਗੇ ਲੋਕ ਨੇ, ਬਟ ਕਈ ਲੋਕ ਐਂ ਕੰਮ ਕੰਮ ਕਰਕੇ ਸਾਰਿਆਂ ਦਾ ਨਾਮ ਬਦਨਾਮ ਕਰੀ ਜਾਂਦੇ ਨੇ। ਹੁਣ ਜਿਵੇਂ ਕੋਈ ਆਵੇਗਾ, ਇੱਕ ਬੰਦਾ ਆਏਗਾ, ਉਹ ਪੂਰੀ ਕਮਿਊਨਿਟੀ 'ਤੇ ਬਲੇਮ ਆ ਜਾਂਦਾ, ਨਾਮ ਆ ਜਾਂਦਾ। ਉਹ ਕੁਛ ਪਾਰਟ ਹੈ, ਬਟ ਬਹੁਤ ਥੋੜ੍ਹਾ ਪਾਰਟ ਹੈ ਜੋ ਕਰਦਾ ਹੈ।
ਉਹ ਦੋ ਪਰਸੈਂਟ ਦੇ ਕਰਕੇ ਪੂਰਾ ਸੌ ਪਰਸੈਂਟ ਬਦਨਾਮ ਹੋ ਰਿਹਾ ਹੈ।
ਯਾ ਹੁੰਦਾ ਹੈ, ਹੁੰਦਾ ਹੋ ਰਿਹਾ ਹੈ ਨਾਲੇ।
ਹੂੰ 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 ਬਹੁਤ ਸਾਰੇ ਅ, ਜਦੋਂ ਇਸ ਤਰ੍ਹਾਂ ਦੀ ਘਟਨਾਵਾਂ ਆਉਂਦੀਆਂ ਨੇ, ਸਟੂਡੈਂਟਸ ਦੇ ਉੱਪਰ ਵੀ ਉਂਗਲੀ ਉੱਠ ਜਾਂਦੀ ਹੈ ਕਿ ਬੇਰੋਜ਼ਗਾਰੀ ਹੈ, ਅ, ਕੰਮ ਨਹੀਂ ਹੈ, ਤੇ ਇਸ ਕਰਕੇ ਫਰਸਟ੍ਰੇਸ਼ਨ ਜਿਹੜੀ ਹੈ ਉਹ ਇਸ ਪਾਸੇ ਲੈ ਜਾਂਦੀ ਹੈ।
ਹੂੰ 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 ਸੋ ਪਿਛਲੇ ਕੁਛ ਟਾਈਮ ਤੋਂ ਹਰ ਚੀਜ਼ ਆਪਣੇ ਸਟੂਡੈਂਟਸ ਦੇ ਉੱਤੇ ਪੈ ਰਹੀ ਹੈ।
ਹੂੰ
ਕਿਤੇ ਨਾ ਕਿਤੇ ਉਹ ਵੀ ਮੈਂ ਗੱਲ ਜੋ ਹੁਣ ਕੀਤੀ ਹੈ ਕਿ ਥੋੜ੍ਹੇ ਸਟੂਡੈਂਟਸ ਆ, ਕੁਛ ਥੋੜ੍ਹੇ ਕਰਦੇ ਆ, ਨਹੀਂ ਸਾਰੇ ਸਾਰੇ ਬੰਦੇ ਠੀਕ ਨਹੀਂ ਹੁੰਦੇ, ਕੁਛ ਹਿੱਸਾ ਕਰ ਜਾਂਦਾ ਗਲਤੀਆਂ, ਕੋਈ ਗਲਤ ਜਾਂ ਤਾਂ ਕੋਈ ਪ੍ਰੈਸ਼ਰ 'ਚ ਆ ਕੇ ਕਰ ਦਿੰਦਾ ਜਾਂ ਕੋਈ ਮਾਈਂਡ ਸੈਟ ਇਹੋ ਜਿਹਾ ਬਣ ਜਾਂਦਾ, ਕਰ ਲੈਂਦਾ।
ਹੂੰ ਹੂੰ ਹੂੰ
ਅਤੇ ਸਾਰੇ ਸਟੂਡੈਂਟਸ ਨਹੀਂ ਹੁੰਦੇ, ਬਹੁਤ ਚੰਗੇ ਸਟੂਡੈਂਟਸ ਵੀ ਹੈਗੇ ਨੇ, ਵਿਚਾਰੇ ਆਉਂਦੇ ਨੇ, ਮਿਹਨਤਾਂ ਕਰਦੇ ਨੇ ਅਤੇ ਸਾਰਾ ਕੁਛ ਕਰ ਰਹੇ ਨੇ। ਅਤੇ ਸਟੂਡੈਂਟਸ ਦਾ ਨਾਂ ਲਾਉਣਾ ਮੈਨੂੰ ਨਹੀਂ ਲੱਗਦਾ ਕਿ ਸਹੀ ਹੋਵੇਗਾ, ਬਟ ਜੇ ਕੁਛ ਹਿੱਸਾ ਕਰ ਰਿਹਾ ਅਤੇ ਨੋ ਡਾਊਟ ਬਦਨਾਮ ਸਾਰੇ ਹੋ ਰਹੇ ਆ।
ਹੂੰ ਬਦਨਾਮ ਸਾਰੇ ਹੋ ਰਹੇ ਹੋ। ਹੂੰ ਹੂੰ ਕਈ ਵਾਰ ਤੁਹਾਨੂੰ ਕੋਈ ਅੰਦਰੋਂ ਸਪੈਸ਼ਲ ਇੰਸਟਰਕਸ਼ਨਸ ਵੀ ਮਿਲੀਆਂ ਹੁੰਦੀਆਂ ਨੇ, ਕਿਉਂਕਿ ਅ, ਇੱਥੇ ਅਸੀਂ ਉਹ ਤਾਂ ਹਿਸਾਬ ਹੈ ਨਹੀਂ ਕਿ ਪੁਲਿਸ ਨੂੰ ਫੜਾ ਦਾਂਗੇ ਜਾਂ ਤੁਸੀਂ ਉਹਨਾਂ ਨਾਲ ਲੜਾਈ ਝਗੜਾ ਨਹੀਂ ਕਰ ਸਕਦੇ, ਤੁਹਾਨੂੰ ਇੱਕ ਲੈਵਲ ਵੀ ਮੇਨਟੇਨ ਕਰਕੇ ਰੱਖਣਾ ਪੈਂਦਾ ਹੋਵੇਗਾ।
ਹੂੰ ਹੂੰ ਨਹੀਂ, ਸਾਨੂੰ ਤਾਂ ਸਾਰਿਆਂ ਨਾਲ ਰਿਸਪੈਕਟ ਨਾਲ ਗੱਲ ਕਰਨੀ ਹੁੰਦੀ ਹੈ। ਕੋਈ ਵੀ ਪਰਸਨ ਹੈ, ਭਾਵੇਂ ਐਜ਼ ਮੇਰੇ ਤੋਂ ਛੋਟਾ ਜਾਂ ਮੇਰੇ ਤੋਂ ਵੱਡਾ ਹੈ, ਕੋਈ ਵੀ ਹੈ, ਜਸਟ ਲਾਈਕ ਸਾਨੂੰ ਤਾਂ ਨੋਰਮਲੀ ਆਪਦੀ ਪ੍ਰੋਫੈਸ਼ਨਲੀ ਜੋਬ ਕਰਨੀ ਹੁੰਦੀ ਹੈ, ਗੱਲ ਕਰਨੀ ਹੁੰਦੀ ਹੈ, ਟੈਂਸ ਸਿਚੁਏਸ਼ਨ ਉਹ ਕਰਦੇ ਨੇ ਤਾਂ ਸਾਨੂੰ ਡਿਸਕਲੇਟ ਕਰਨਾ ਪੈਂਦਾ।
ਹੂੰ ਹੂੰ ਹੂੰ
ਇਹ ਸਾਡੀ ਪਾਰਟ ਆਫ the job ਹੈ।
ਹੂੰ
ਕੁਛ ਟੱਚਵੁੱਡ, ਹਾਲੇ ਤੱਕ ਕੋਈ ਟੈਂਸ, ਜ਼ਿਆਦਾ ਹੀਟਡ ਮੂਮੈਂਟਸ ਨਹੀਂ ਹੋਏ ਇੱਥੇ।
ਹੂੰ
ਸਭ ਕੰਟਰੋਲ ਹੈ ਕਿਉਂਕਿ ਇਸ ਪ੍ਰੋਫੈਸ਼ਨਲਿਜ਼ਮ ਨਾਲ ਅਸੀਂ ਕੰਮ ਕਰ ਰਹੇ ਹਾਂ।
ਜਦੋਂ ਸਾਹਮਣੇ ਸਰਬਜੋਤ ਕੋਈ ਆਪਣੀ ਕਮਿਊਨਿਟੀ ਦਾ ਬੰਦਾ ਹੁੰਦਾ ਹੈ ਤੇ ਜੇ ਕੋਈ ਜ਼ਿਆਦਾ ਉਮਰ ਦਾ ਹੁੰਦਾ ਹੈ, ਉਸ ਵੇਲੇ ਮਨ ਦੇ ਵਿੱਚ ਕਿਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ?
ਹੂੰ ਹੂੰ
ਬੁਰਾ ਲੱਗਦਾ ਹੈ?
ਸੋ ਜੇ ਮੈਂ ਇਮੋਸ਼ਨਸ ਨਾਲ ਕੰਮ ਕਰਾਂਗਾ ਤਾਂ ਮੈਂ ਕੰਮ ਨਹੀਂ ਕਰ ਸਕਦਾ, ਮੈਂ ਸੱਚੀ ਦੱਸਾਂ ਤਾਂ, ਕਿਉਂਕਿ ਜਦ ਮੈਂ ਸਿਕਿਉਰਿਟੀ ਦੀ ਯੂਨੀਫਾਰਮ 'ਚ ਆ, ਮੈਂ ਸਿਕਿਉਰਿਟੀ ਵਿਦਆਊਟ ਯੂਨੀਫਾਰਮ 'ਚ ਕੰਮ ਕਰ ਰਿਹਾ ਮੈਂ, ਅਤੇ ਫਿਰ ਮੈਂ ਪ੍ਰੋਫੈਸ਼ਨਲਿਜ਼ਮ ਨਾਲ ਕੰਮ ਕਰਦਾ।
ਹੂੰ
ਮੈਂ ਨਹੀਂ ਦੇਖਦਾ ਕਿ ਕੋਈ ਮੇਰੀ ਕਮਿਊਨਿਟੀ ਦਾ ਜਾਂ ਮੈਂ ਕੋਈ ਦੂਜੀ ਕਮਿਊਨਿਟੀ ਦਾ, ਮੇਰੇ ਲਈ ਸਾਰੇ ਇੱਕ ਸਮਾਨ ਹੈਗੇ ਨੇ। ਕੋਈ ਸਮਾਨ ਕੋਈ ਸਟੋਰ ਦੇ ਵਿੱਚ ਅਨਪੇਡ ਬਾਹਰ ਜਾ ਰਿਹਾ ਤਾਂ ਮੈਂ ਉਸ ਬੰਦੇ ਨੂੰ ਰੋਕਣਾ, ਭਾਵੇਂ ਈਵਨ ਲੇਡੀ ਹੈ, ਕੋਈ ਬੰਦਾ ਵੱਡਾ ਬਜ਼ੁਰਗ ਹੈ, ਮੇਰੇ ਲਈ ਮੈਟਰ ਨਹੀਂ ਕਰਦਾ ਉਹ ਚੀਜ਼।
ਹੂੰ ਕਾਰਨ ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਕਿਉਂ ਵੱਧ ਰਹੀਆਂ ਨੇ, ਉਹ ਵੀ ਇਸ ਤਰ੍ਹਾਂ ਦੇ ਮੁਲਕਾਂ ਦੇ ਵਿੱਚ, ਬਾਹਰਲੇ ਮੁਲਕਾਂ 'ਚ ਜਿੱਥੇ ਆਉਣ ਦਾ ਸੁਪਨਾ ਸੀ?
ਹਾਂ ਸੋ ਦੇਖੋ, ਹਰ ਚੀਜ਼ ਦੇ ਪਿੱਛੇ ਬਹੁਤ ਕਾਰਨ ਹੁੰਦੇ ਨੇ, ਇਕੱਲਾ ਇੱਕ ਕਾਰਨ ਮੈਂ ਕਹਾਂ ਤਾਂ ਉਹ ਗੱਲ ਗਲਤ ਹੋਵੇਗੀ।
ਹੂੰ
ਪਹਿਲਾ ਕਾਰਨ ਮੈਂ ਜੋ ਮੰਨਦਾ ਹੋ ਗਈ ਆ ਅਨਇੰਪਲੋਇਮੈਂਟ, ਬੇਰੁਜ਼ਗਾਰੀ, ਜੋ ਇੱਥੇ ਵੱਧ ਰਹੀ ਹੈ ਕਾਫੀ ਟਾਈਮ ਤੋਂ।
ਹੂੰ ਹੂੰ
ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਵੱਡਿਆਂ ਨੂੰ ਕੰਮ ਨਹੀਂ ਮਿਲ ਰਿਹਾ, ਸਾਰੇ ਇੱਥੇ ਬਹੁਤ ਔਖਾ ਹੋਇਆ ਪਿਆ ਲੋਕਾਂ ਦਾ।
ਹੂੰ
ਅਤੇ ਦੂਜੀ ਗੱਲ ਆਪਾਂ ਕਹੀਏ ਤਾਂ ਕਈ ਇਨ ਇਨਫਲੂਐਂਸ ਹੋ ਜਾਂਦਾ ਬੰਦਾ, ਜੇ ਆਪਣੀ ਜੇ ਆਪਣੇ ਸਰਾਊਂਡਿੰਗ, ਆਪਣੇ ਨਾਲ ਜੋ ਬੰਦੇ ਰਹਿੰਦੇ ਨੇ, ਉਹ ਇਹੋ ਜਿਹੇ ਕੰਮ ਕਰਦੇ ਆ ਤਾਂ ਆਪਾਂ ਇਨਫਲੂਐਂਸ ਹੋ ਜਾਂਦੇ ਹਾਂ।
ਇਨਫਲੇਸ਼ਨ। ਹੂੰ ਹੂੰ ਇਨਫਲੇਸ਼ਨ ਵੀ ਹੈ। ਹੂੰ ਹੂੰ
ਇਨਫਲੇਸ਼ਨ ਵੀ ਹੈਗੀ ਆ, ਇਨਫਲੇਸ਼ਨ ਤਾਂ ਹਾਈ ਪ੍ਰਾਈਸਿਸ ਨਾਲ ਅਨਇੰਪਲੋਇਮੈਂਟ, ਉਹ ਤਾਂ ਲਿੰਕ ਹੋ ਚੁੱਕੀ ਗੱਲ ਹੈ ਨਾ।
ਹੂੰ ਹੂੰ ਹੂੰ
ਅਤੇ ਪ੍ਰਾਈਸ ਵੱਧ ਰਹੇ ਆ ਤਾਂ ਲੋਕ ਕਹਿੰਦੇ ਚੱਲ ਦੋ ਚੀਜ਼ਾਂ ਨਾਲ ਲੈ ਜਾਈਏ, ਦੋ ਚੀਜ਼ਾਂ ਪੇ ਕਰ ਜਾਈਏ, ਉਹ ਚੀਜ਼ਾਂ ਕਰ ਰਹੇ।
ਇਹ ਕਰਦੇ ਆ। ਹੂੰ
ਕਿਉਂਕਿ ਮੈਂ ਮੰਨਦਾ ਜੋ ਆਪਣੀ ਕਮਿਊਨਿਟੀ ਜਾਂ ਕੋਈ ਵੀ ਕਮਿਊਨਿਟੀ ਦੇ ਲੋਕ ਚੋਰੀ ਕਰਦੇ ਆ, ਉਹ ਇਸ ਚੋਰੀ ਨੂੰ ਹਾਲੇ ਚੋਰੀ ਸਮਝਦੇ ਹੀ ਨਹੀਂ ਪਏ, ਉਹ ਚਲਾਕੀਆਂ ਸਮਝ ਰਹੇ ਆ ਕਿ ਅਸੀਂ ਚਾਰ ਚੀਜ਼ਾਂ ਤਾਂ ਲੈ ਆਏ ਅਤੇ ਦੋ ਪੇ ਕਰ ਆਏ।
ਹੂੰ
ਉਹ ਇਹਨੂੰ ਚੋਰੀ ਸਮਝ ਨਹੀਂ ਰਹੇ।
ਹੂੰ ਹੂੰ
ਜਦੋਂ ਇਹਨੂੰ ਚੋਰੀ ਨੂੰ ਸਮਝਣਗੇ, ਫਿਰ ਇਹ ਕੰਮ ਰੁਕਣਗੇ, ਬੰਦ ਹੋਣਗੇ।
ਹੂੰ
ਇਹ ਕਿੱਥੇ ਵੀ ਜਾਂਦੇ ਨੇ, ਸੋਚਦੇ ਨੇ ਕਿ ਭਰਾਵਾ ਮੈਂ ਤਾਂ ਚਾਰ ਚੀਜ਼ਾਂ ਲੈ ਕੇ ਆਇਆ ਅਤੇ ਦੋ ਪੇ ਕਰਕੇ ਆਇਆ, ਮੇਰਾ ਫਾਇਦਾ ਹੋ ਗਿਆ।
ਹੂੰ ਹੂੰ ਬਿਲਕੁਲ, ਇਹ ਇਹ ਗੱਲ ਠੀਕ ਕਹੀ ਹੈ।
ਉਹ ਚੋਰੀ ਸਮਝ ਨਹੀਂ ਰਹੇ ਇਸ ਗੱਲ ਨੂੰ।
ਸ਼ੁਕਰੀਆ ਸਰਬਜੋਤ। ਅ, ਇਹਨਾਂ ਨੇ ਇਹ ਗੱਲ ਠੀਕ ਕਹੀ ਹੈ ਕਿ ਚਲਾਕੀ ਹਜੇ ਸਮਝਿਆ ਜਾ ਰਿਹਾ ਹੈ ਕਿ ਠੀਕ ਹੈ, ਚਾਰ ਚੀਜ਼ਾਂ ਦੇ ਪੇ ਕਰ ਹੀ ਦਿੱਤੇ, ਦੋ ਦੇ ਨਹੀਂ ਵੀ ਕੀਤੇ ਤਾਂ ਕਿਹੜੀ ਕੋਈ ਵੱਡੀ ਗੱਲ ਆ ਗਈ। ਬਜ਼ੁਰਗ ਬੈਠੇ ਹੋਏ ਨੇ ਜਿਹੜੇ ਇੱਥੇ ਬਹਿੰਦੇ ਨੇ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਇੱਥੇ ਅਕਸਰ ਬਹਿੰਦੇ ਹੋ?
ਸਤਿ ਸ੍ਰੀ ਅਕਾਲ। ਹਾਂਜੀ ਹਾਂ, ਰੋਜ਼ ਬਹਿੰਦੇ।
ਤੇ ਕਿੰਨੇ ਕੁ ਵਾਰੀ ਤੁਸੀਂ ਦੇਖਿਆ ਹੈ ਕਿ ਜਦੋਂ ਇੱਥੇ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਕਿ ਫੜ ਕੇ ਬੰਦੇ ਨੂੰ ਰੋਕਿਆ ਗਿਆ ਹੈ?
ਦੋ ਕੁ ਵਾਰੀ ਤਾਂ ਜੀ ਅਸੀਂ ਆਪਦੇ ਸਾਹਮਣੇ ਦੇਖਿਆ ਇੱਥੇ ਹੀ, ਤੇ ਬਾਕੀ ਭਾਈ ਸਾਹਿਬ ਜਦੋਂ ਫੜਦੇ ਸਾਨੂੰ ਦੱਸ ਦਿੰਦੇ ਆ ਕਿ ਵੀ ਆਹ ਫੜੇ ਗਏ।
ਹੂੰ ਪਰ ਅ, ਤੁਸੀਂ ਦੇਖੋ ਇਹ ਕਿੱਡੀ ਤਰਾਸਦੀ ਹੈ।
ਇਹ ਹੈ ਤਾਂ ਗੱਲ ਗਲਤ, ਪਰ ਆਪਣੇ ਲੋਕ ਹਟਦੇ ਨਹੀਂ।
ਹੂੰ ਹੂੰ
ਹਟਣਾ ਚਾਹੀਦਾ, ਕੰਮ ਕਰੋ, ਪੈਸੇ ਦਿਓ ਤੇ ਚੀਜ਼ ਲੈ ਜਾਓ।
ਹੂੰ ਹੂੰ
ਤੇ ਇਹ ਥੋੜ੍ਹਾ ਵੀ ਹੁਣ ਇਹਨਾਂ ਦਾ ਕਿਹੜਾ ਮੁਫਤ ਆਇਆ ਗਾ, ਹਾਂ ਵੀ ਆਪਾਂ ਕਹਿ ਦਈਏ ਚਲੇ ਇਹਨਾਂ ਨੂੰ ਫ੍ਰੀ ਮਿਲਦਾ।
ਹੂੰ ਹੂੰ ਇਹ ਜਿਵੇਂ ਉਹ ਅਮ, ਜਵਾਨ ਨੇ ਗੱਲ ਕੀਤੀ ਕਿ ਹਜੇ ਲੋਕ ਚਲਾਕੀ ਸਮਝਦੇ ਨੇ, ਚੋਰੀ ਸਮਝਦੇ ਨਹੀਂ ਹੈ।
ਬਿਲਕੁਲ ਬਿਲਕੁਲ।
ਹੂੰ
ਜੇ ਇੱਕ ਦਾ ਦਾਅ ਲੱਗ ਜਾਂਦਾ, ਚੋਰੀ ਲੈ ਜਾਂਦਾ, ਉਹ ਦੋ ਚੌਂ ਨੂੰ ਗਾਂਹ ਹੋਰ ਦੱਸਦਾ ਵੀ ਮੈਂ ਲਿਆ ਤੇ ਤੁਸੀਂ ਵੀ ਲਿਆਓ।
ਹੂੰ ਹੂੰ ਪਰ ਇਹ ਦੇਖੋ, ਇਹ ਅ, ਬੜੀ ਵੈਸੇ ਤਾਂ ਸ਼ਰਮ ਵਾਲੀ ਗੱਲ ਹੈ, ਪਰ ਇਹਨੂੰ ਅਸੀਂ ਮਾਣ ਵਾਲੀ ਗੱਲ ਕਿਉਂ ਬਣਾ ਲਿਆ?
ਸਮਝਾਉਂਦੇ ਨਹੀਂ ਇੱਕ ਦੂਸਰੇ ਨੂੰ।
ਹਾਂਜੀ ਹਾਂਜੀ, ਇਹ ਮਾੜਾ ਜੀ ਕੰਮ ਚੋਰੀ ਵਾਲਾ।
ਇਹ ਇਹ ਜੀ ਆਪਣਾ ਪੰਜਾਬੀ ਸਾਰਿਆਂ ਨੂੰ ਸ਼ਰਮ ਵਾਲੀ ਗੱਲ ਹੈ, ਕਰਦਾ ਇੱਕ ਆ, ਭਰਦੇ ਸਾਰੇ ਆ।
ਹੂੰ ਸਾਰੇ ਹੈ, ਕਿਉਂਕਿ ਉਹ ਦੂਰ ਤੱਕ ਜਿੱਥੇ
ਹਾਂਜੀ, ਦੂਰ ਤੱਕ, ਦੂਰ ਤੱਕ,
ਹਾਂਜੀ ਹਾਂਜੀ
ਵੀਡੀਓ ਜਾਂਦੀ ਹੈ, ਸਾਰੀ ਕਮਿਊਨਿਟੀ ਬਦਨਾਮ ਹੋ
ਬਿਲਕੁਲ
ਹਾਂਜੀ ਹਾਂਜੀ
ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਹੂੰ
ਅਜੇ ਵੇਹਨੇ ਆ ਜੀ, ਚੋਰੀ ਕਰਦੇ ਬਹੁਤ ਕਰਦੇ ਆ।
ਅੱਛਾ, ਤੁਸੀਂ ਕਦੇ ਦੇਖਿਆ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਕੋਈ ਸ਼ਰਮ ਵੀ ਹੈ?
ਹਾਂ ਬਸ। ਸ਼ਰਮ ਕੌਣ ਮੰਨਦਾ ਜੀ, ਸ਼ਰਮ ਮੰਨਦੇ ਨਹੀਂ ਅੱਜ ਕੱਲ੍ਹ ਕੋਈ।
ਹੂੰ ਹੂੰ।
ਸਮਾਨ ਲੈ ਜਾਂਦੇ ਪਾ ਕੇ ਵਿਚਾਰੇ ਅੰਦਰੋਂ, ਵਿਚਾਰੇ ਇੱਥੇ ਖੜੇ ਰਹਿੰਦੇ, ਡਿਊਟੀਆਂ ਤੇ ਖੜੇ ਹੁੰਦੇ ਆਪਦੇ।
ਹੂੰ ਹੂੰ ਹੂੰ
ਆ ਬਾਬੂ ਸਰ ਖੜਾ ਹੁੰਦਾ।
ਇਹ ਵੀ ਇਹ ਵੀ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਹੈ ਕਿ ਇੱਥੇ ਕਾਨੂੰਨ ਕਿਹੜਾ ਸਖਤ ਨੇ, ਪੁਲਿਸ ਨੇ ਕੁਝ ਕਹਿਣਾ ਨਹੀਂ ਹੈ, ਤਾਂ ਚਲੋ ਜੇ ਇੱਕ ਵਾਰ ਫੜੇ ਵੀ ਗਏ ਤਾਂ ਅਗਲੀ ਵਾਰ ਦੇਖ ਲਵਾਂਗੇ?
ਮੇਰੇ ਹਿਸਾਬ ਨਾਲ ਤਾਂ ਲੋਕਾਂ ਨੂੰ ਸਮਝ ਹੀ ਹੈ ਨਹੀਂ।
ਅੱਛਾ।
ਨਵੇਂ ਆਏ ਆ ਜਿਹੜੇ ਸਟੂਡੈਂਟ, ਉਹਨਾਂ ਨੂੰ ਪਤਾ ਹੀ ਨਹੀਂ ਵੀ ਇੱਥੇ ਦੇ ਕੀ ਰੂਲ ਆ।
ਹੂੰ
ਇਸ ਕਰਕੇ ਉਹ ਇੰਡੀਆ ਵਾਲੀਆਂ ਗੱਲਾਂ ਹੀ ਭਾਲਦੇ ਆ, ਜਿਵੇਂ ਉੱਥੇ ਚੱਲਦਾ ਵੀ ਉਵੇਂ ਹੀ ਕਰੀ ਚੱਲੋ। ਅਤੇ ਅਸੀਂ ਦਿਨੇ ਆ ਇੱਥੇ ਬਹਿੰਦੇ ਹਾਂ, ਇਹਨਾਂ ਨੇ ਇੱਕ ਦੋ ਵਾਰੀ ਸਾਡੇ ਸਾਹਮਣੇ ਫੜਿਆ, ਉਹ ਜਿਹੜਾ ਸਿਕਿਉਰਟੀ ਵਾਲਾ ਲੈ ਕੇ ਗਿਆ, ਉਹ ਨਾ ਉਹ ਰੇਹੜੀ ਜਿਹੀ 'ਚ ਉਹਨਾਂ ਦੇ ਰੱਖਿਆ ਹੁੰਦਾ ਸਮਾਨ।
ਹੂੰ ਹੂੰ ਹੂੰ
ਹਾਂ, ਕੁਛ ਬਿੱਲ ਕਰਾ ਲੈਂਦੇ ਆ, ਕੁਛ ਜੇਬਾਂ ਜੂਬਾਂ 'ਚ ਪਾ ਕੇ ਲੈ ਆਉਂਦੇ ਆ। ਇਹਨਾਂ ਨੂੰ ਕੈਮਰੇ ਲੱਗੇ ਆ, ਪਤਾ ਲੱਗ ਜਾਂਦਾ।
ਹੂੰ
ਵੈਸੇ ਮਾੜੀ ਗੱਲ ਆ, ਅਸੀਂ ਨਹੀਂ ਚਾਹੁੰਦੇ ਇਹ ਕੁਛ ਕਰਨਾ ਚਾਹੀਦਾ।
ਹੂੰ ਹੂੰ ਹੂੰ
ਇਹਦੇ ਵਿੱਚ ਹੁਣ ਇੰਡੀਆ ਦੀ ਬਦਨਾਮੀ ਹੈ ਇਹ ਗੱਲ 'ਚ।
ਹੂੰ
ਪੰਜਾਬੀਆਂ ਦੀ ਬਦਨਾਮੀ ਆ ਜੀ।
ਹਾਂ, ਚੰਗਾ ਕੰਮ ਕਰਨ। ਕਿੱਥੇ ਤਾਂ ਸਿੱਖ ਨੂੰ ਕਿੰਨਾ ਵਧੀਆ ਕਹਿੰਦੇ ਸੀ ਵੀ ਵਧੀਆ ਇਹ ਬੰਦੇ ਇਮਾਨਦਾਰ ਆ, ਕਿੱਥੇ ਹੁਣ ਸਾਡਾ ਜਿਹੜਾ ਅੱਜ ਦਾ ਮਾਹੌਲ ਬਣਿਆ ਵਾ, ਉਹ ਇਹੋ ਜਿਹਾ ਬਣ ਗਿਆ ਵੀ ਸਾਡੀ ਸਾਰੀ ਕਮਿਊਨਿਟੀ ਇਹ ਗੱਲ ਦੇ ਵਿੱਚ ਬੇਇੱਜ਼ਤੀ ਵਾਲੀ ਗੱਲ ਹੋ ਰਹੀ ਹੈ।
ਹੂੰ ਅਸੀਂ ਇਹਨਾਂ ਨਾਲ ਗੱਲਬਾਤ ਕਰ ਰਹੇ ਸੀ, ਇਹਨਾਂ ਨੇ ਦੱਸਿਆ ਕਿ ਉਹਦੇ ਵਿੱਚ ਕਾਫੀ ਜਿਹੜੀ ਉਮਰ ਦੀਆਂ ਫੀਮੇਲ ਜਨਾਨੀਆਂ ਵੀ ਕਹਿੰਦੇ ਸ਼ਾਮਲ ਨੇ।
ਜ਼ਿਆਦਾਤਰ ਜਨਾਨੀਆਂ ਹੀ ਆ, ਜਿੰਨੀ ਅਸੀਂ ਗੱਲ ਸੁਣੀ ਆ, ਉਹ ਵੱਧ ਤੋਂ ਵੱਧ ਕਰਦੀਆਂ, ਜੈਂਟਸ ਘੱਟ ਆ, ਕਿਉਂਕਿ ਉਹ ਜਾਂ ਤਾਂ ਉਹਨਾਂ ਨੂੰ ਸ਼ਰਮ ਨਹੀਂ ਜਾਂ ਦਿਮਾਗ ਘੱਟ ਆ।
ਹੂੰ ਹੂੰ
ਇਸ ਕਰਕੇ ਆਪਾਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ। ਵੈਸੇ ਮਾੜੀ ਗੱਲ ਆ, ਉਹਨਾਂ ਨੂੰ ਚਾਹੀਦਾ ਨਹੀਂ।
ਹੂੰ ਹੂੰ ਕਾਰਨ ਕੀ ਲੱਗਦਾ ਹੈ ਬਜ਼ੁਰਗੋ ਕਿ ਇੱਥੇ ਕੰਮ ਨਾ ਮਿਲਣਾ ਜਾਂ ਮਹਿੰਗਾਈ ਵੱਧ ਜਾਣਾ ਜਾਂ ਫਿਰ ਪਰੇਸ਼ਾਨੀ ਇੱਕ ਬੰਦੇ ਨੂੰ ਚੋਰ ਬਣਾ ਦਿੰਦੀ ਹੈ?
ਹਾਂ।
ਪਰੇਸ਼ਾਨੀ ਦਾ ਬਹੁਤ ਫਰਕ ਪੈ ਜਾਂਦਾ ਜੀ।
ਹੂੰ
ਪਰੇਸ਼ਾਨੀ ਕਰਕੇ ਬੰਦੇ ਕੁਛ ਤਾਂ ਗਲਤ ਰਸਤੇ, ਬੰਦੇ ਗਲਤ ਹੁੰਦੇ ਆ, ਸਾਰੇ ਮਜੋਰਟੀਆਂ 'ਚ ਹੀ ਹੁੰਦੇ ਆਪਣੇ।
ਹੂੰ ਹੂੰ ਹੂੰ
ਇੱਕ ਚੋਰ ਰਲ ਗਿਆ, ਦੂਜਾ ਨਾਲ ਹੌਲੀ ਹੌਲੀ ਰਲ ਗਿਆ, ਇਸ ਕਰਕੇ ਹੁੰਦੇ ਜੀ।
ਹੂੰ ਹੂੰ ਪਰ ਤੁਸੀਂ ਦੇਖੋ ਕਿ ਦੋ ਪਰਸੈਂਟ ਦੇ ਕਰਕੇ ਸੌ ਪਰਸੈਂਟ ਬਦਨਾਮ ਸਾਰੇ ਹੋ ਰਹੇ ਨੇ।
ਪਰ ਇੱਕ ਕਹਿੰਦੇ ਆਪਾਂ ਕਹਿੰਦੇ ਇੱਕ ਮੱਝ ਲਿਬੜੀ, ਉਹ ਸਾਰੀਆਂ ਲਿਬੜ ਜਾਂਦੀਆਂ।
ਹੂੰ
ਇੱਕ ਬੰਦਾ ਬਦਨਾਮ ਹੈ, ਮੈਂ ਬਦਨਾਮ ਹੈ, ਪੱਗ ਵਾਲੇ ਸਾਰੇ ਬਦਨਾਮ ਹੋ ਜਾਂਦੇ।
ਹੂੰ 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 ਅਕਸਰ ਕਿਉਂਕਿ ਅਸੀਂ ਦੇਖਿਆ ਹੈ ਇੱਥੇ ਤਾਂ ਸਾਡੇ ਬਜ਼ੁਰਗ ਥਾਂ ਥਾਂ ਤੇ ਪਾਰਕਾਂ ਦੇ ਵਿੱਚ ਬੈਠੇ ਹੁੰਦੇ ਨੇ, ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਲੋਕ ਦੂਰੋਂ ਹੀ ਪੁਆਇੰਟ ਕਰ ਦਿੰਦੇ ਨੇ ਕਿ ਇਹ ਕਮਿਊਨਿਟੀ ਹੈ ਜਿਹੜੀ ਇੱਦਾਂ ਕਰਦੀ ਹੈ।
ਸਾਰੇ ਬਦਨਾਮ ਹੋ ਜਾਂਦੇ ਜੀ, ਕਰਦਾ ਭਾਵੇਂ ਇੱਕ ਹੈ।
ਹੂੰ
ਸਾਡੇ ਸਿੱਖਾਂ ਨੂੰ ਸਾਡੇ ਗੁਰੂਆਂ ਤਾਂ ਹੀ ਜਾਂਦੀ ਇਹ ਗੱਲ, ਸਾਡੇ ਤਾਂ ਇਕੱਲਿਆਂ ਤਾਂ ਹੀ ਨਹੀਂ ਰਹਿੰਦੀ ਵੀ ਸਿੱਖ ਆਹ ਕੰਮ ਕਰਦੇ ਆ।
ਹੂੰ
ਕਰਦੀਆਂ ਇਹਨੇ ਦੱਸਣ ਮੁਤਾਬਕ ਬੁੜੀਆਂ ਜ਼ਿਆਦੇ ਆ। ਇੱਕ ਬੰਦਾ ਤਾਂ ਇੱਥੇ ਸਾਡੇ ਸਾਹਮਣੇ ਫੜਿਆ, ਪਰ ਤਿੰਨ ਕੁ ਦਿਨ ਹੋਏ ਆ, ਇੱਥੋਂ ਮੋੜ ਕੇ ਲਗਾਏ ਅੰਦਰ, ਫਿਰ ਸਿਕਿਉਰਿਟੀ ਵਾਲਾ ਲਗਿਆ ਮੁੰਡਾ ਉਹ।
ਹੂੰ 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 ਅੱਛਾ ਜੀ।
ਪਰ ਜੇ ਸ਼ਰਮ ਹੀ ਇਹ ਨਹੀਂ, ਕੋਈ ਗੱਲ ਹੀ, ਲੋਕ ਸਮਝਦੇ ਨਹੀਂ ਇਸ ਗੱਲ ਨੂੰ।
ਹੂੰ ਤਾਂ ਵਾਕਈ ਦੇ ਵਿੱਚ ਇਹ ਅ, ਪੂਰੀ ਕਮਿਊਨਿਟੀ ਦੇ ਉੱਪਰ ਦਾਗ ਲਾਉਣ ਵਾਲੀ ਗੱਲ ਹੈ। ਨਾਗਪਾਲ ਜੀ, ਅਮ, ਬੜਾ ਵੈਸੇ ਦੁੱਖ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਦਿਲ ਤਾਂ ਨਹੀਂ ਕਰਦਾ ਕਹਿਣ ਨੂੰ, ਬਟ ਕਹਿੰਦੇ ਨਾ ਕਿ ਇੱਕ ਵਾਰ ਜੇ ਨਾ ਕਿਹਾ ਜਾਵੇ ਤਾਂ ਸ਼ਾਇਦ ਇਹ ਕਦੇ ਰੁਕਣ ਨਾ।
ਅਸੀਂ ਤਾਂ ਇਹ ਕਹਿੰਦੇ ਵੀ ਤੁਹਾਨੂੰ ਅਗਰ ਕਿਸੇ ਚੀਜ਼ ਦੀ ਜ਼ਰੂਰਤ ਹੈ, ਦਾਲ ਫੁਲਕਾ ਆਟਾ ਤੁਹਾਡੇ ਕੋਲ ਨਹੀਂ, ਆ ਕੇ ਅਸੀਂ ਤਿਆਰ ਦਿਨ ਨੂੰ ਬੈਠੇ, ਜਦੋਂ ਮਰਜ਼ੀ ਆ ਜਾਓ।
ਹੂੰ ਹੂੰ
ਠੀਕ ਹੈ, ਨਹੀਂ ਤਾਂ ਬਾਬੇ ਗੁਰਦੁਆਰਾ ਜਦੋਂ ਜਦੋਂ ਮਰਜ਼ੀ ਜਾਓ, ਚੌਵੀ ਘੰਟੇ ਖੁੱਲ੍ਹੇ ਆ।
ਹੂੰ
ਆਪਣੀ ਕੌਮ ਨੂੰ ਬਦਨਾਮ ਨਾ ਕਰੋ, ਬਾਕੀ ਤਾਂ ਠੀਕ ਹੈ।
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਸੁਣ ਰਹੇ ਨੇ?
ਇਹ ਕਹਿਣਾ ਚਾਹੁੰਦੇ ਹਾਂ ਵੀ ਸਭ ਨੂੰ ਸਮਝਾਓ ਵੀ ਚੋਰੀਆਂ ਨਾ ਕਰੋ, ਸਾਡੇ ਆਪ ਦੇ ਮਤਲਬ ਕਮਿਊਨਿਟੀ ਦੀ ਜਿਹੜੀ ਹੈ ਨਾ ਇੱਜ਼ਤ ਬਚਾਓ।
ਹੂੰ ਬਚਾਓ। ਬਿਲਕੁਲ
ਇਹ ਸਾਡੀ ਬੇਇੱਜ਼ਤੀ ਇੱਕ ਤੁਸੀਂ ਕਰ ਰਹੇ ਹੋ ਸਾਰੇ, not for the in Canada, ਪੂਰੇ ਵਰਲਡ ਸਾਡੀ ਬੇਇੱਜ਼ਤੀ ਬਦਨਾਮੀ ਹੋ ਰਹੀ ਹੈ।
ਬਿਲਕੁਲ। ਔਰ ਸਾਡੀ ਕੌਮ ਤਾਂ ਮੈਨੂੰ ਲੱਗਦਾ ਹੈ ਜਾਣੀ ਇਸੇ ਕਰਕੇ ਜਾਂਦੀ ਹੈ ਕਿ ਜਦੋਂ ਕਿਤੇ ਵੀ ਕੁਝ ਨਹੀਂ ਮਿਲੇਗਾ, ਪਰ ਸਾਡੇ ਗੁਰੂ ਘਰ ਤਾਂ ਹਮੇਸ਼ਾ ਹੀ ਹੈ ਨੇ, ਜਿੱਥੇ ਕੋਈ ਜਾਤ ਪਾਤ ਨਹੀਂ, ਕੋਈ ਰੰਗ ਰੂਪ ਨਹੀਂ, ਹਰ ਕੋਈ ਜਾ ਕੇ ਉੱਥੇ ਭਾਵੇਂ ਤਿੰਨੋਂ ਟਾਈਮ ਆਪਣਾ ਪ੍ਰਸ਼ਾਦਾ ਜਿਹੜਾ ਉਹ ਛਕ ਸਕਦਾ। ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਪੂਰੀ ਕਮਿਊਨਿਟੀ ਨੂੰ ਬਦਨਾਮ ਕਰਦੀਆਂ ਨੇ, ਇੱਕ ਤੋਹਮਤ ਲੱਗ ਜਾਂਦੀ ਹੈ ਸਾਰਿਆਂ ਤੇ। ਤਾਂ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਸ਼ਾਇਦ ਗੁਰੇਜ਼ ਲੋਕ ਜ਼ਰੂਰ ਕਰਨਗੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ।